ਤੇ ਇਹਦੇ ਜਿਹੜੀ ਵੈਰਾਈਟੀ ਲਾਉਣੀ ਆ ਉਹ ਰੈੱਡ ਵਾਲੀ ਲਾਉਣੀ ਆ, ਵਾਈਟ ਵਾਲੀ।
ਠੀਕ ਹੈ ਜੀ।
ਇਹਦੇ 'ਚ ਵੈਰਾਈਟੀਆਂ ਤਾਂ ਬਹੁਤ ਆਉਂਦੀਆਂ, ਚਾਲੀ ਵੈਰਾਈਟੀਆਂ ਆ ਗਈਆਂ ਇਹਦੀਆਂ, ਪਰ ਜਿਹੜੀਆਂ ਆਪਣੇ ਹੈਗੀਆਂ ਆਪਣੇ ਕੋਲੇ ਰੈੱਡ ਆ ਤਾਂ ਜਾਂ ਵਾਈਟ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਰੈੱਡ ਦਾ ਹੀ ਬਾਹਲਾ ਸਵਾਦ ਆ, ਵਾਈਟ ਤਾਂ ਤੂਤੀ ਜੀ ਵਾਂਗੂ ਨਿਕਲਦਾ, ਉਹਦਾ ਟੇਸਟ ਹੈ
ਠੀਕ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇਹਨਾਂ ਨੂੰ ਸਨਮਾਨਿਤ ਕਰ ਚੁੱਕਿਆ। ਬਾਈ ਜੀ, ਇਹ ਗੱਲਾਂ ਨਾ ਛੋਟੀਆਂ ਨਹੀਂ ਹੁੰਦੀਆਂ, ਇਹ ਤੁਹਾਡਾ ਜਿਹੜਾ ਐਕਸਪੀਰੀਅੰਸ ਬੋਲਦਾ, ਤੁਹਾਡੀ ਮਿਹਨਤ ਬੋਲਦੀ ਹੈ।
ਕਿ ਬਾਈ ਜੀ ਜਿਹੜਾ ਬੰਦਾ ਗੋਭੀ ਦੀ ਪਨੀਰੀ ਕਰ ਗਿਆ ਤਾਂ ਸਮਝ ਲਓ ਗੋਭੀ ਕਰ ਗਿਆ।
ਹਾਂਜੀ, ਹਾਂ ਹਾਂ, ਕਿਉਂਕਿ ਸਾਰਿਆਂ ਤੋਂ ਵੱਧ ਹੀ ਮਿਹਨਤ ਇਹਦੇ ਤੇ ਲੱਗਦੀ ਹੈ ਨਾ ਪਨੀਰੀ ਕਰਨ।
ਹਾਂ, ਸਭ ਤੋਂ ਔਖਾ ਕੰਮ ਬਾਈ ਜੀ ਗੋਭੀ ਦੀ ਪਨੀਰੀ ਦਾ।
ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਮਾਨ ਫਾਰਮ ਤੇ। ਜੇ ਆਪਾਂ ਖੇਤੀ ਦੀ ਗੱਲ ਕਰੀਏ ਤਾਂ ਵੱਡਾ ਨਾਂ ਸਫਲ ਕਿਸਾਨਾਂ ਦੇ ਵਿੱਚ ਭਰਾ ਪਰਮਜੀਤ ਦਾ ਆਉਂਦਾ, ਤੇ ਅੱਜ ਆਪਾਂ ਉਹਨਾਂ ਨਾਲ ਮੁਲਾਕਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਿਹਤਾਂ ਜੀ ਵਧੀਆ ਹੀ ਚਾਹੀਦੇ ਆ ਬਾਈ ਜੀ।
ਬਹੁਤ ਵਧੀਆ ਜੀ, ਫਸਟ ਕਲਾਸ। ਹਾਂ
ਤੇ ਬਾਈ ਜੀ, ਅੱਜ ਆਪਾਂ ਜਾਣਕਾਰੀ ਪ੍ਰਾਪਤ ਕਰਨੀ ਆ ਬੂਟਿਆਂ ਬਾਰੇ, ਜਿੱਦਾਂ ਦਾ ਮੌਸਮ ਚੱਲ ਰਿਹਾ ਵੀ ਕਿਹੜੇ ਬੂਟੇ ਵਧੀਆ ਲੱਗਣਗੇ, ਤੇ ਕੁੱਲ ਜਾਣਕਾਰੀ ਦਿਓ ਵੀ ਆਹ ਮੌਸਮ ਆ ਜਿਹੜਾ ਸਾਉਣ ਭਾਦੋਂ ਦਾ ਜੀ।
ਜੀ, ਹਾਂਜੀ। ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਜੀਤ ਸਿੰਘ ਸੰਧੂਪੁਰਾ ਤੇਰਾਂ ਤੇਰਾਂ ਤੇ ਬਾਈ ਦਾ ਪੇਜ ਚੱਲਦਾ, ਤੇ ਸਾਡਾ ਗਵਾਂਢ ਪਿੰਡ ਆ ਬਾਈ ਦਾ, ਤੇ ਤਕਰੀਬਨ ਵੀਡੀਓ ਪਾਉਂਦਾ ਹੀ ਰਹਿੰਦਾ। ਤੇ ਜਿੰਨੇ ਵੀ ਭਰਾ ਜੁੜੇ ਆ, ਚਲੋ ਸਵਾਲ ਜਵਾਬ ਆਪਾਂ ਇਹਨਾਂ ਨਾਲ ਕਰਦੇ ਆ। ਇਹਨਾਂ ਨੇ ਗੱਲ ਕੀਤੀ ਅੱਜ ਆਪਣੇ ਫਰੂਟ ਵਾਲੇ ਬੂਟਿਆਂ ਤੇ। ਹੁਣ ਬਾਈ ਜੀ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ, ਸਾਉਣ ਭਾਦੋਂ, ਜਿਵੇਂ ਭਾਦੋਂ ਦਾ ਮਹੀਨਾ ਆਉਣਾ, ਸਾਉਣ ਚੱਲ ਰਿਹਾ, ਤਾਂ ਹੁਣ ਜਿਵੇਂ ਆਪਣਾ ਕਿੰਨੂ ਦੇ ਆ ਹੁਣ ਫਰੂਟ ਲੱਗੇ ਵੇ ਆ, ਸਾਰੇ ਬੂਟੇ ਲੱਗੇ ਵੇ ਆ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਵੀ ਹੁਣ ਭਰਾਵਾਂ ਨੇ ਗਾਂਹ ਬੂਟੇ ਲਾਉਣੇ ਆ, ਫਰੂਟ ਵਾਲੇ ਬੂਟੇ ਲਾਉਣੇ ਆ, ਅੰਬ ਲਾਉਣਾ, ਜਾਮਨ ਲਾਉਣੀ ਜਾਂ ਕਿੰਨੂ ਮਾਲਟਾ ਲਾਉਣਾ, ਕੁਛ ਵੀ ਲਾਉਣਾ, ਸਹੀ ਸਮਾਂ ਹੁਣ, ਕਿਉਂਕਿ ਕਈ ਭਰਾ ਕੀ ਕਰਦੇ ਆ ਵੀ ਨਰਸਰੀਆਂ ਵਾਲਿਆਂ ਦਾ ਕੰਮ ਹੁੰਦਾ ਵੇਚਣਾ, ਉਹ ਮਾਰਚ ਅਪ੍ਰੈਲ ਦੇ ਵਿੱਚ ਬੂਟੇ ਲਵਾਉਣੇ ਸ਼ੁਰੂ ਕਰ ਦਿੰਦੇ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਇਹ ਤਾਂ ਹੈ।
ਉਹਨਾਂ ਉਹਨਾਂ ਦਿਨਾਂ 'ਚ ਟੈਂਪਰੇਚਰ ਹਾਈ ਹੁੰਦਾ, ਇੱਕ ਹਵਾ ਵੀ ਖੁਸ਼ਕ ਹੁੰਦੀ ਆ, ਤਾਂ ਉਦੋਂ ਕੀ ਹੁੰਦਾ, ਬੂਟੇ ਲੱਗ ਲਾ ਲਾ ਤਾਂ ਲੈਂਦੇ ਆ, ਕਈ ਭਰਾ ਲਾ ਲੈਂਦੇ ਆ, ਪਰ ਟਾਈਮ ਨਾਲ ਨਾ ਤਾਂ ਪਾਣੀ ਪੈਂਦਾ, ਤੇ ਜੇ ਇੱਕ ਦੋ ਦਿਨ ਪਾਣੀ ਉਦੋਂ ਨਾ ਪਵੇ ਤਾਂ ਤੁਹਾਨੂੰ ਪਤਾ ਵੀ ਉਦੋਂ ਪਾਣੀ ਦੀ ਜ਼ਿਆਦਾ ਜਿਹੜੀ ਮਾਰਚ ਅਪ੍ਰੈਲ ਦੇ ਮਹੀਨੇ ਹੁੰਦੇ ਆ ਜ਼ਿਆਦਾ ਲੋੜ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਮੌਸਮ ਕਿੰਨਾ ਸਿੱਲਾ ਤੇ ਬਾ ਹਾਂ ਬਾਰਿਸ਼ਾਂ ਪਈ ਜਾਂਦੀਆਂ।
ਬਹੁਤ ਬਹੁਤ ਸੋਹਣਾ ਮੌਸਮ ਆ, ਵਧੀਆ। ਹਾਂਜੀ ਹਾਂਜੀ
ਜਿਹੜੇ ਭਰਾਵਾਂ ਨੇ ਬੂਟੇ ਲਾਉਣੇ ਆ, ਕਿੰਨੂ ਲਾਉਣਾ ਜਾਂ ਮਾਲਟਾ ਲਾਉਣਾ, ਮਸੰਮੀ ਲਾਉਣੀ ਆ ਜਾਂ ਅੰਬ ਲਾਉਣਾ ਜਾਂ ਜਾਮਨ ਲਾਉਣਾ, ਹੁਣ ਸਹੀ ਸਮਾਂ ਲਾ।
ਹਾਂਜੀ ਹਾਂਜੀ। ਵਰਦਾਨ ਆ ਮਤਲਬ ਜੇ ਆਪਾਂ ਕਹੀਏ ਤਾਂ ਨਾ।
ਹਾਂ ਹੁਣ ਤਾਂ ਪਾਣੀ ਭਲਾ ਤੁਸੀਂ ਪੰਦਰਾਂ ਦਿਨ ਨਾ ਪਾਓ, ਬੂਟਾ ਲਾ ਕੇ ਪੰਦਰਾਂ ਦਿਨ ਪਾਣੀ ਨਾ ਲਾਓ ਤੇ ਬੇਫਿਕਰ ਹੋ ਕੇ ਬੂਟੇ ਲਾ ਸਕਦੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆ ਹੁਣ ਆਪਣੇ ਕਿੰਨੂ ਵੀ ਲੱਗਾ ਵਿਆ ਜੀ ਘਰੇ, ਮਾਲਟਾ ਵੀ ਲੱਗਾ ਵਿਆ, ਤੇ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਆ ਆਪਣੇ ਹਿਸਾਰ ਸਫੈਦਾ ਆ, ਤਾਲੀਬਾਨ ਪਿੰਕ ਆ ਜਿਹੜਾ, ਸਾਰੀਆਂ ਵੈਰਾਈਟੀਆਂ ਆਪਣੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅਮਰੂਦ ਦੀਆਂ ਸਾਰੀਆਂ ਕਿਸਮਾਂ।
ਹਾਂ ਵੀ ਘਰ ਵਾਸਤੇ ਬੂਟੇ ਤਕਰੀਬਨ ਯਾਰ ਆਪਾਂ ਹੌਲੀ ਹੌਲੀ ਸਾਰੇ ਹੀ ਲਈ ਆਉਂਦੇ ਆ।
ਤੇ ਕਿੰਨੀ ਕੁ ਕਿਸਮ ਦੇ ਬੂਟੇ ਲੱਗੇ ਵੇ ਆ ਆਪਣੇ?
ਆਪਣੇ ਲੀਚੀ ਵੀ ਲੱਗੀ ਵੀ ਆ, ਆਲੂ ਬੁਖਾਰਾ, ਮਾਲਟਾ, ਅਮਰੂਦ, ਹੋ ਗਿਆ, ਸੇਬ ਹੋ ਗਏ, ਉਹ ਯੂਨੀਵਰਸਿਟੀ ਦਾ ਤੁਹਾਨੂੰ ਅਨਾਰ ਵਿਖਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਸੇਬ ਕਿਵੇਂ ਵਧੀਆ ਲੱਗਦੇ ਆਪਣੇ?
ਹਾਂ, ਸੇਬ ਬਹੁਤ ਵਧੀਆ ਲੱਗੇ ਸੀ।
ਠੀਕ ਹੈ ਜੀ।
ਤੇ ਆਹ ਆਪਣਾ ਜਿਹੜਾ ਹੈਗਾ ਯੂਨੀਵਰਸਿਟੀ ਲੁਧਿਆਣਾ ਦਾ ਅਨਾਰ ਆ।
ਹਾਂ ਹਾਂ ਠੀਕ ਹੈ ਜੀ।
ਹਾਂ, ਇਹ ਬਹੁਤ ਵਧੀਆ ਵੈਰਾਈਟੀ ਆ ਇਹ।
ਠੀਕ ਹੈ ਜੀ।
ਤਕਰੀਬਨ ਹੋਰ ਦਸਾਂ ਬਾਰਾਂ ਦਿਨਾਂ ਨੂੰ ਮੋਟਾ ਫਰੂਟ ਆ ਜਿਹੜਾ ਤਿਆਰ ਹੋ ਜਾਊਗਾ, ਹਾਂ ਪੂਰਾ ਐਂ ਵਿੱਚੋਂ ਰੈੱਡ ਨਿਕਲੂਗਾ।
ਕੰਮ ਆਉਣ ਵਾਲਾ ਹੋ ਜਾਊਗਾ ਆਪਣੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿਹੜੇ ਆਪਣੇ ਬਾਹਰ ਆਪਣਾ ਜਿਹੜਾ ਆਲੂ ਬੁਖਾਰੇ ਦਾ ਬਾਗ ਆ, ਨਾਖ ਵਗੈਰਾ ਵੀ ਲੱਗੀ ਆ, ਬੱਗੂ ਗੋਸ਼ਾ ਵੀ ਲੱਗਾ।
ਠੀਕ ਹੈ ਜੀ। ਆਹ ਸੇਬ ਦਾ ਬੂਟਾ ਆ ਗਿਆ ਜੀ।
ਹਾਂਜੀ, ਇਹ ਸੇਬ ਆ ਗਿਆ ਜੀ।
ਠੀਕ ਹੈ ਜੀ। ਇਹ ਕਿੰਨੇ ਕਿੰਨੇ ਟਾਈਮ ਦਾ ਬਾਈ ਜੀ ਇਹ?
ਬਾਕੀ ਇਹ ਤਕਰੀਬਨ ਤਿੰਨ ਕੁ ਸਾਲ ਦਾ ਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ 'ਚ ਫਲ ਦੇਣ ਲੱਗ ਜਾਂਦਾ?
ਹਾਂ, ਇਹ ਪਿਛਲੇ ਸਾਲ ਇਹਨੂੰ ਥੋੜ੍ਹਾ ਜਿਹਾ ਆਇਆ ਸੀ, ਐਤਕੀ ਥੋੜ੍ਹਾ ਜਿਹਾ ਵਾਹਵਾ ਆ ਗਿਆ।
ਠੀਕ ਹੈ ਜੀ।
ਇਹ ਦੋਵੇਂ ਬੂਟੇ ਬੂਟੇ ਅੱਡੋ ਅੱਡ ਆ, ਅੱਡੋ ਅੱਡ ਨਸਲਾਂ ਦੇ ਆ।
ਠੀਕ ਹੈ ਜੀ। ਠੀਕ ਹੈ, ਅੱਡੋ ਅੱਡ ਕਿਸਮ ਆ ਗਈ ਇਹਨਾਂ ਦੀ।
ਹਾਂ, ਬਾਕੀ ਆਹ ਸਾਰਾ ਲੱਗਾ ਹੋਇਆ, ਇੱਧਰ ਵੀ ਅਮਰੂਦ ਲੱਗਾ।
ਠੀਕ ਹੈ ਜੀ।
ਤੇ ਬਾਕੀ ਆਪਣਾ ਬਾਹਰ ਜਿਹੜਾ ਹੈਗਾ ਆਲੂ ਬੁਖਾਰੇ ਦਾ ਬਾਗ।
ਠੀਕ ਹੈ ਜੀ। ਮੈਨੂੰ ਲੱਗਦਾ ਅਮਰੂਦ ਦੀਆਂ ਹੀ ਬਹੁਤ ਕਿਸਮਾਂ ਤੁਹਾਡੇ ਕੋਲੇ ਹੈ ਨਾ ਜੀ?
ਹਾਂ, ਇਹ ਆਪਣੇ ਕੋਲੇ ਪੰਜਾਬ ਦਾ ਪੰਜਾਬ ਵਾਲਾ ਅਮਰੂਦ ਵੀ ਹੈਗਾ ਆਪਣਾ ਜਿਹੜਾ ਯੂਨੀਵਰਸਿਟੀ ਵਾਲਾ, ਤੇ ਜਿਹੜਾ ਸਫੈਦਾ ਅਮਰੂਦ ਆਉਂਦਾ ਹੁੰਦਾ ਸੀ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲੇ ਮੰਨ ਲਓ ਵੀ ਹੁੰਦੀ ਹੈ ਕਿਸਮ, ਜੇ ਆਪਾਂ ਮੰਨ ਲਓ ਕਿਸੇ ਭਰਾ ਨੇ ਬੂਟੇ ਲਾਉਣੇ ਆਗੇ, ਹੁੰਦੇ ਆ ਤੁਹਾਡੇ ਕੋਲੇ ਬੂਟੇ?
ਤੇ ਨਹੀਂ, ਆਪਾਂ ਬੂਟੇ ਨਹੀਂ ਸੇਲ ਕਰਦੇਗੇ, ਨਾ ਆਪਾਂ ਲਿਆਉਂਦੇ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਆਪਣਾ ਤਾਂ ਸਿਰਫ ਸ਼ੌਂਕ ਇਹ ਆ ਵੀ ਆਪਾਂ ਜਿਹੜੀ ਚੰਗੀ ਵੈਰਾਈਟੀ ਲਿਆ ਕੇ ਲਾਉਂਦੇ ਆ ਤੇ ਲੋਕਾਂ ਨੂੰ ਦੱਸਦੇ ਆ ਵੀ ਆਹ ਜਗ੍ਹਾ ਤੋਂ ਲੈ ਲਓ, ਜਾਂ ਤੁਸੀਂ ਕਿਸੇ ਚੰਗੀ ਨਰਸਰੀ ਤੋਂ, ਜਿਵੇਂ ਹੁਣ ਮਲੇਰਕੋਟਲੇ ਚੰਗੀਆਂ ਨਰਸਰੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਬੂਟੇ ਜਿਹੜੇ ਆਪਾਂ ਵਧੀਆ ਨਸਲ ਦੇ, ਜਿਵੇਂ ਯੂਨੀਵਰਸਿਟੀ ਨਾਲ ਆਪਾਂ ਜੁੜੇ ਹੋਏ ਹਾਂ ਬਾਈ, ਤਾਂ ਯੂਨੀਵਰਸਿਟੀ ਤੋਂ ਸਾਰੇ ਬੂਟੇ ਤਕਰੀਬਨ ਹੁਣ ਵੀ ਜੇ ਤੁਸੀਂ ਲੈਣੇ ਆ ਤਾਂ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਗਾਂਹ ਤਾਂ ਇਹਨਾਂ ਨੇ ਜਿਵੇਂ ਆਪਣਾ ਹੁਣ ਮੇਲਾ ਅੱਗੇ ਆ ਰਿਹਾ, ਮੇਲੇ ਦੇ ਵਿੱਚ ਸਾਰੀਆਂ ਵੈਰਾਈਟੀਆਂ ਉੱਥੇ ਅੰਬਾਂ ਦੀਆਂ, ਜਾਮਣਾਂ ਦੀਆਂ ਤਕਰੀਬਨ ਸਾਰੇ ਯੂਨੀਵਰਸਿਟੀ ਵੰਡਦੀ ਆ ਮੇਲੇ 'ਤੇ ਤਾਂ।
ਹਾਂਜੀ। ਠੀਕ ਹੈ ਜੀ।
ਤੇ ਆਪਾਂ ਵੀ ਮੇਲੇ ਦੇ ਵਿੱਚੋਂ ਵੀ ਲੈਂਦੇ ਆ, ਬਾਕੀ ਜੇ ਕਿਤੇ ਗੇੜਾ ਵੱਜੇ ਤਾਂ ਉੱਥੋਂ ਵੀ ਲੈਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਜਗ੍ਹਾ ਬਾਈ ਆਪਣੀ ਜਿੱਥੇ ਆਪਾਂ ਗੋਭੀ ਦੀ ਪਨੀਰੀ ਤਿਆਰ ਕਰਨੀ।
ਅੱਛਾ ਠੀਕ ਆ। ਹਾਂ, ਪੂਰਾ ਪੱਕਾ ਪ੍ਰੋਜੈਕਟ ਹੀ ਲਾਇਆ ਹੋਇਆ ਤੁਹਾਡਾ ਨਾ ਇਹ।
ਹਾਂ, ਪੱਕਾ ਕੰਮ ਆ, ਕਿਉਂਕਿ ਬਾਈ ਜੀ ਜਿਹੜਾ ਬੰਦਾ ਗੋਭੀ ਦੀ ਪਨੀਰੀ ਕਰ ਗਿਆ ਤਾਂ ਸਮਝ ਲਓ ਗੋਭੀ ਕਰ ਗਿਆ।
ਠੀਕ ਹੈ ਜੀ। ਹਾਂਜੀ। ਹਾਂ ਹਾਂ, ਕਿਉਂਕਿ ਸਾਰਿਆਂ ਤੋਂ ਵੱਧ ਹੀ ਮਿਹਨਤ ਇਹਦੇ ਤੇ ਲੱਗਦੀ ਹੈ ਨਾ ਪਨੀਰੀ ਕਰਨ।
ਹਾਂ, ਸਭ ਤੋਂ ਔਖਾ ਕੰਮ ਬਾਈ ਜੀ ਗੋਭੀ ਦੀ ਪਨੀਰੀ ਦਾ।
ਹਾਂਜੀ
ਉਹ ਤਾਂ ਐਂ ਆ ਵੀ ਹੁਣ ਨਰਸਰੀ 'ਚ ਤਾਂ ਹਰ ਇੱਕ ਬੰਦਾ ਹੀ ਲਿਆ ਕੇ ਲਾ ਲੈਂਦਾ, ਪਰ ਨਰਸਰੀ ਵਾਲੀਆਂ ਜਿਹੜੀਆਂ ਵੈਰਾਈਟੀਆਂ ਦਾ ਫਰਕ ਹੁੰਦਾ, ਜਿਹੜੀ ਹੁਣ ਆਪਾਂ ਆਪ ਖੁਦ ਚੀਜ਼ ਤਿਆਰ ਕਰਨੀ, ਉਸ ਚੀਜ਼ ਦਾ ਤੇ ਉਸ ਚੀਜ਼ ਦਾ ਦਿਨ ਰਾਤ ਦਾ ਫਰਕ ਪੈ ਜਾਂਦਾ।
ਹਾਂਜੀ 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 ਹਾਂਜੀ। ਤੇ ਇਹਦੇ 'ਚ ਆਪਾਂ ਜਿਹੜੀ ਹੁਣ ਆਪਾਂ ਗੋਭੀ ਦੀ ਪਨੀਰੀ ਲੱਗ ਰਹੀ ਆ, ਜ਼ਿਆਦਾ ਵੈਰਾਈਟੀ ਕਿਹੜੀ ਵਧੀਆ ਹੋਊਗੀ ਜਿਹੜੀ ਹੁਣ ਆਪਣੇ ਕਿਸਾਨ ਵੀਰ ਆਪਣੀ ਵੀਡੀਓ ਦੇਖ ਰਹੇ ਆ?
ਹਾਂ ਹਾਂਜੀ। ਇਸ ਟਾਈਮ ਤਾਂ ਬਾਈ ਜੀ ਜਿਹੜਾ ਅਰਲੀ ਦਾ ਜਿੰਨਾ ਵੀ ਹੈਗੇ ਆ ਅਰਲੀ ਵੈਰਾਈਟੀਆਂ ਜਿੰਨੀਆਂ ਵੀ ਚਾਲੀ ਇਕਵੰਜਾ, ਮੇਰੀ ਬਾਗ ਦੇ ਵਿੱਚ ਆਪਾਂ ਚਾਲੀ ਇਕਵੰਜਾ ਲਾਈ ਆ।
ਠੀਕ ਹੈ ਜੀ।
ਤੇ ਹੁਣ ਵੀਹ ਅਗਸਤ ਤਾਈਂ ਸਮਝ ਲਓ ਅਰਲੀ ਵੈਰਾਈਟੀ ਤੁਸੀਂ ਕੋਈ ਵੀ ਲੈ ਸਕਦੇ ਹੋ, ਡਾਕਟਰ ਦੀ ਲੈ ਸਕਦੇ ਹੋ, ਸੈਮੀਨਸ ਦੀ ਲੈ ਸਕਦੇ ਹੋ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਬਾਅਦ ਜਿਹੜੀਆਂ ਹੈਗੀਆਂ ਆਪਣੀਆਂ ਕੱਤਕੀ ਵੈਰਾਈਟੀ 'ਚ ਆ ਜਾਣੀਆਂ ਜੀ, ਉਹਨਾਂ ਦਾ ਥੋੜ੍ਹਾ ਸਮੇਂ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ। ਤੇ ਪਨੀਰੀ ਤੁਹਾਡੇ ਕੋਲੇ ਹੁੰਦੀ ਹੈ, ਮੰਨ ਲਓ ਜੇ ਕੋਈ ਲੈਣਾ ਚਾਹੁੰਦਾ ਭਰਾ ਆਪਣਾ?
ਹਾਂ, ਨਹੀਂ ਪਨੀਰੀ ਨਹੀਂ ਆਪਾਂ ਸੇਲ ਕਰਦੇ ਜੀ, ਆਪਾਂ ਸਿਰਫ ਪਨੀਰੀ ਉਨੀ ਆਪਦੇ ਜੋਗੀ ਮਸਾਂ ਪੂਰੀ ਹੁੰਦੀ ਆ, ਕਿਉਂਕਿ ਇੱਦੋਂ ਗਾਂਹ ਹੁਣ ਆਪਣੀ ਬਾਸਮਤੀ ਦਾ ਕੰਮ ਆ ਤੇ ਉਹਦੇ ਵਾਸਤੇ ਇੱਥੇ ਹੁਣ ਆਪਾਂ ਹਾਂ ਵਾਹਣ ਗਿੱਲਾ, ਇੱਕ ਦੋ ਦਿਨਾਂ ਚ ਵੱਤਰ ਆ ਜਾਊਗਾ ਤੇ ਤਿਆਰੀ ਆਰੰਭ ਕਰ ਦੇਣੀ ਆਪਾਂ ਸ਼ੁਰੂ।
ਠੀਕ ਹੈ ਜੀ। ਠੀਕ ਹੈ ਜੀ। ਹੋ ਜਾਂਦਾ। ਹਾਂਜੀ ਹਾਂਜੀ। ਠੀਕ ਹੈ ਜੀ। ਮਤਲਬ ਤੁਹਾਡਾ ਇੱਕ ਚੀਜ਼ ਵੇਖੀ ਆ ਵੀ ਕੰਮ ਤੁਹਾਡਾ ਆਪਦਾ ਹੀ ਆ, ਸ਼ੌਂਕ ਹੀ ਇਹ ਰੱਖਿਆ ਹੋਇਆ ਹਨਾ।
ਹਾਂ ਹਾਂ
ਜ਼ਿਆਦਾਤਰ ਜੇ ਉਹ ਬੂਟੇ ਜਿੰਨੇ ਵੀ ਲੱਗੇ ਵੇ ਹੈਗੇ ਸਾਰੇ ਤੁਸੀਂ ਐਂ ਲਾਏ ਸੀਗੇ ਆਪਦਾ, ਇਹ ਨਹੀਂ ਵੀ ਉਹਦੇ ਤੋਂ ਆਮਦਨ ਲੈਣ ਦੇ ਮਾਰੇ ਤੁਸੀਂ ਲਾਏ ਸੀਗੇ ਆਪਦੇ ਸ਼ੌਂਕ ਲਈ ਵੀ ਆਹ ਵੈਰਾਈਟੀ ਵੀ ਹੋਵੇ ਆਪਣੇ ਘਰੇ, ਆ ਵੀ ਹੋਵੇ।
ਹਾਂ ਹਾਂ ਹਾਂ। ਹੁਣ ਆਪਣੇ ਆ ਡਰੈਗਨ ਲੱਗਾ ਹੋਇਆ ਜੀ, ਇਹ ਮਹਿਕਮੇ ਨੇ ਕੁਛ ਤਾਂ ਪਹਿਲਾਂ ਮੈਂ ਆਪ ਲਾਇਆ ਸੀ, ਉਦੋਂ ਬਾਅਦ ਮਹਿਕਮੇ ਨੇ ਮੈਨੂੰ ਚੌਵੀ ਖੰਭੇ ਤੇ ਚੌਵੀ ਜਿਹੜੇ ਉੱਤੇ ਆ ਚੱਕਰ ਜੇ ਲੱਗਦੇ ਆ, ਇਹ ਮਹਿਕਮੇ ਵੱਲੋਂ ਆਪਾਂ ਨੂੰ ਫ੍ਰੀ ਦਿੱਤੇ ਆ, ਫਰੀਦਕੋਟ ਵੱਲੋਂ ਬਾਗਬਾਨ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਆਹ ਬਾਗ ਕਾਹਦਾ ਫਿਰ ਨਾਲ ਡਰੈਗਨ ਦੇ ਪਰਲੇ ਪਾਸੇ?
ਇਹ ਆਪਣੇ ਬਾਗ ਬਾਈ ਆਲੂ ਬੁਖਾਰੇ ਦਾ ਜੀ, ਇਹ ਨਾਲ ਆਲੂ ਬੁਖਾਰਾ।
ਠੀਕ ਹੈ ਜੀ। ਕਿੰਨੇ ਬੂਟੇ ਹੋਣਗੇ? ਵਾਹਵਾ ਲੱਗੇ ਵੇ ਆ ਤਾਂ।
ਇਹ ਤਕਰੀਬਨ ਕੋਈ ਹੈਗੇ ਆ ਜੀ ਮੇਰੇ ਹਿਸਾਬ ਨਾਲ ਪਚਾਨਵੇਂ ਕੁ ਬੂਟੇ ਹੋਣਗੇ ਜੀ।
ਠੀਕ ਹੈ ਜੀ।
ਹਾਂ ਬਹੁਤ।
ਇਹ ਵੀ ਸੋਹਣਾ ਬਾਗ ਹੈ, ਇਹ ਵੀ ਟਾਈਮ ਦਾ ਲੱਗਦਾ ਬਾਗ ਹੈ ਨਾ ਜੀ।
ਹਾਂ, ਇਹਨੂੰ ਤਕਰੀਬਨ ਹੋ ਗਏ ਜੀ ਨੌ ਅੱਠ ਨੌ ਸਾਲ ਹੋ ਗਏ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਡਾ ਇਸ ਕੰਮ 'ਚ ਇੰਟਰਸਟ ਆ ਜਿਹੜਾ?
ਇੰਟਰਸਟ ਤਾਂ ਬਾਈ ਸ਼ੌਂਕ ਤੇ ਹੀ ਆ, ਜਦੋਂ ਮਰਜ਼ੀ ਬਣਾ ਲਾ, ਜਦੋਂ ਤੇਰੇ ਕੋਲੇ ਸ਼ੌਂਕ ਆ ਤਾਂ ਸਮਝ ਲਾ ਤੇਰਾ ਇੰਟਰਸਟ ਬਣ ਗਿਆ।
ਠੀਕ ਹੈ ਜੀ। ਸਾਰਾ ਕੁਛ ਹੀ ਹੈ, ਸਹੀ ਗੱਲ ਹੈ ਜੀ, ਕਿਉਂਕਿ ਜਦੋਂ ਬੂਟਾ ਲਾਤਾ ਵੱਡਾ ਹੋ ਹੀ ਜਾਣਾ।
ਹਾਂ, ਬਾਕੀ ਚੀਜ਼ਾਂ ਹਾਂ ਚੀਜ਼ਾਂ ਲੱਗਦੀਆਂ ਰਹਿਣ ਤਾਂ ਫਿਰ ਉਹ ਹੌਲੀ ਹੌਲੀ ਇੰਟਰਸਟ ਬਣ ਹੀ ਜਾਂਦਾ।
ਹਾਂ, ਵਧੀ ਜਾਂਦਾ ਵਧੀ ਜਾਂਦਾ। ਹਾਂ,
ਹੁਣ ਐਤਕੀ ਇਹ ਦੋ ਸਾਲ ਆਪਾਂ ਸਾਲ ਪਹਿਲਾਂ ਲਾਇਆ ਸੀਗਾ, ਆ ਤੁਹਾਨੂੰ ਇੱਥੇ ਇੱਕ ਦੋ ਪੀਸ ਆਏ ਆ ਡਰੈਗਨ ਦੇ, ਆਵੇ ਆ ਜਿਵੇਂ ਲੱਗ ਗਿਆ।
ਠੀਕ ਹੈ ਜੀ। ਆਵੇ ਆਇਆ ਪਿਆ। ਹਾਂਜੀ
ਤੇ ਆ ਜਿਹੜੇ ਪਿਛਲੇ ਸਾਲ ਦੇ ਲੱਗੇ ਵੇ ਆ ਉਹਨਾਂ ਨੂੰ ਸਮਝ ਲਓ ਵੀ ਫਰੂਟ ਆ ਗਿਆ ਐਤਕੀ, ਆਵੇ ਇੱਥੇ ਵੀ ਲੱਗਾ।
ਹਾਂਜੀ। ਠੀਕ ਹੈ ਜੀ।
ਇਹ ਬੂਟੇ ਜਿਹੜੇ ਆਪਾਂ ਨੂੰ ਜਿਹੜੇ ਛੇ ਮਹੀਨੇ ਪਹਿਲਾਂ ਮਗਰੋਂ ਮਿਲੇ ਆ, ਇਹਨਾਂ ਨੂੰ ਹੁਣ ਅਗਲੇ ਸਾਲ ਨੂੰ ਫਰੂਟ ਆਊਗਾ।
ਹਾਂਜੀ ਹਾਂਜੀ, ਆ ਲੱਗਾ। ਹਾਂਜੀ। ਇਹ ਥੋਰ ਦੀ ਕਿਸਮ ਜੀ ਹੈ ਹਨਾ, ਜਿਵੇਂ ਥੋਰ ਹੁੰਦਾ।
ਹਾਂ, ਇਹ ਇਹ ਜਿਹੜੀ ਫਸਲ ਆ ਅਸਲ ਮੇ ਬਹੁਤ ਘੱਟ ਪਾਣੀ ਵਾਲੀ ਫਸਲ ਆ।
ਠੀਕ ਹੈ ਜੀ।
ਹਾਂ, ਇਹਨੂੰ ਤਾਂ ਪਾਣੀ ਚਾਹੀਦਾ ਹੀ ਨਹੀਂ, ਇਹਨੂੰ ਮਾੜਾ ਮੋਟਾ ਸੈੱਲ ਸੁੱਲ ਸੁੱਲ ਜੀ ਚਾਹੀਦੀ ਆ।
ਠੀਕ ਹੈ ਜੀ। ਜਿੰਨਾ ਜਿੰਨਾ ਕੋਲੇ ਪਾਣੀ ਦਾ ਘੱਟ ਪ੍ਰਬੰਧ ਆ ਉਹ ਵਧੀਆ ਚੱਲੂ ਹਨਾ।
ਹਾਂ, ਜਿੱਥੇ ਘੱਟ ਪ੍ਰਬੰਧ ਆ ਉੱਥੇ ਲਾਓ।
ਹਾਂ।
ਤੇ ਇਹਦੇ ਜਿਹੜੀ ਵੈਰਾਈਟੀ ਲਾਉਣੀ ਆ ਉਹ ਰੈੱਡ ਵਾਲੀ ਲਾਉਣੀ ਆ, ਵਾਈਟ ਵਾਲੀ।
ਠੀਕ ਹੈ ਜੀ।
ਇਹਦੇ 'ਚ ਵੈਰਾਈਟੀਆਂ ਤਾਂ ਬਹੁਤ ਆਉਂਦੀਆਂ, ਚਾਲੀ ਵੈਰਾਈਟੀਆਂ ਆ ਗਈਆਂ ਇਹਦੀਆਂ, ਪਰ ਜਿਹੜੀਆਂ ਆਪਣੇ ਹੈਗੀਆਂ ਆਪਣੇ ਕੋਲੇ ਰੈੱਡ ਆ ਤਾਂ ਜਾਂ ਵਾਈਟ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਰੈੱਡ ਦਾ ਹੀ ਬਾਹਲਾ ਸਵਾਦ ਆ, ਵਾਈਟ ਤਾਂ ਤੂਤੀ ਜੀ ਵਾਂਗੂ ਨਿਕਲਦਾ, ਉਹਦਾ ਟੇਸਟ ਹੈ ਨਹੀਂ ਗਾ।
ਠੀਕ ਹੈ। ਠੀਕ ਹੈ, ਜਿਹੜੀ ਟੌਪ ਕੁਆਲਿਟੀ ਰੈੱਡ ਹੀ ਆ।
ਰੈੱਡ ਬਹੁਤ ਟੇਸਟ ਹੋਊਗਾ ਬਾਈ, ਤੁਸੀਂ ਜੂਸ ਵੀ ਬਣਾ ਸਕਦੇ ਜੋ ਮਰਜ਼ੀ, ਵਿੱਚ ਸਟ੍ਰਾਬੇਰੀ ਪਾਓ, ਮੈਂ ਸਿਰਾ ਲੱਗ ਜਾਂਦਾ।
ਠੀਕ ਹੈ ਜੀ, ਵਧੀਆ ਗੱਲ ਹੈ।
ਹਾਂ,
ਤੇ ਇੱਧਰਲੇ ਪਾਸੇ ਕਿਹੜਾ ਬਾਗ ਆ? ਉਧਰਲੇ ਪਾਸੇ ਤੁਸੀਂ?
ਇਹ ਬਾਈ ਆਪਣਾ ਹੈਗਾ ਅਰਲੀ ਗੋਲਡ ਵੈਰਾਈਟੀ, ਬਹੁਤ ਵਧੀਆ ਵੈਰਾਈਟੀ ਆ।
ਠੀਕ ਹੈ ਜੀ।
ਅਰਲੀ ਦਾ ਮਤਲਬ ਮਤਲਬ ਕਿ ਹੁੰਦਾ ਜਿਹੜਾ ਅਰਲੀ ਐਡਵਾਂਸ ਆਉਣੀ ਚੀਜ਼।
ਹਾਂ, ਪਹਿਲਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂ, ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਗੋਭੀ ਅਸੀਂ ਅਰਲੀ ਵੈਰਾਈਟੀ ਲਾਈ, ਅਰਲੀ ਦਾ ਮਤਲਬ ਹੁੰਦਾ ਵੀ ਐਡਵਾਂਸ 'ਚ ਬਾਜ਼ਾਰ 'ਚ ਆਉਣਾ।
ਹਾਂਜੀ। ਠੀਕ ਹੈ ਜੀ।
ਉਵੇਂ ਹੀ ਆਪਣਾ ਇਹ ਮਾਲਟਾ ਬਾਈ, ਇਹ ਅਰਲੀ ਗੋਲਡ ਮਾਲਟਾ।
ਠੀਕ ਹੈ ਜੀ।
ਤੇ ਬਾਕੀ ਮੈਂ ਜਦੋਂ ਕੋਈ ਚੀਜ਼ ਲਾਉਣਾ ਤੇ ਨਾਲ ਆਪਾਂ ਟਰਾਇਲ ਵਾਸਤੇ ਜ਼ਰੂਰ ਲਾਉਣੇ ਹੁੰਦੇ ਆ ਚੀਜ਼ਾਂ।
ਠੀਕ ਹੈ ਜੀ।
ਜਿਵੇਂ ਹੁਣ ਆ ਇੱਥੋਂ ਪੰਜ ਬੂਟੇ ਆਹ ਜੀ, ਪਰ ਇਹਨੂੰ ਇਹ ਹੈਗੀ ਆ ਜੀ ਹੁਸ਼ਿਆਰਪੁਰ ਵਾਲੀ ਮਸੰਮੀ।
ਹਾਂਜੀ। ਠੀਕ ਹੈ ਜੀ।
ਤੇ ਆਹ ਜਿਹੜੇ ਚਾਰ ਬੂਟੇ ਤੁਹਾਨੂੰ ਦੀਂਦੇ ਆ, ਬਾਹਲਾ ਲੱਗਾ ਮਾਲ, ਇਹ ਹੈਗਾ ਡੇਜੀ ਕਿੰਨੂ।
ਹਾਂਜੀ। ਠੀਕ ਹੈ, ਵੱਖੋ ਵੱਖ ਵੈਰਾਈਟੀ ਹੈ ਸਾਰੀ।
ਹਾਂ, ਕਿਉਂਕਿ ਜਦੋਂ ਤੁਸੀਂ ਚੀਜ਼ ਲਾਓਗੇ ਫਿਰ ਉਹ ਦੱਸੂਗੀ ਵੀ ਧਰਤੀ ਇਹ ਮੰਨਦੀ ਆ ਜਾਂ ਨਹੀਂ ਮੰਨਦੀ।
ਹਾਂਜੀ। ਹਾਂਜੀ।
ਆ ਹੁਣ ਤੁਸੀਂ ਦੇਖ ਹੀ ਸਕਦੇ ਇਹਨੂੰ, ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਪੰਜਾਹ ਸੱਠ ਕਿੱਲੋ ਮਾਲ ਆ ਇਹਨੂੰ, ਤੇ ਤਕਰੀਬਨ ਚਾਰਾਂ ਸਾਲਾਂ ਦਾ ਬੂਟਾ ਹੈ।
ਹਾਂ, ਫੁੱਲ ਭਰੇ ਵੇ ਆ। ਹਾਂਜੀ, ਹੈਗਾ ਹੈਗਾ। ਹਾਂ, ਤੇ ਫੁੱਲ ਜਦੋਂ ਆਮਦਨ ਫੁੱਲ ਹੋਊਗੀ ਵਧੀਆ।
ਹਾਂ, ਇਹਦੇ ਉੱਤੇ ਇਹਨੇ ਇਹਨੇ ਉੱਤੇ ਆਪਦਾ ਰੰਗ ਚੇਂਜ ਕਰਨਾ, ਇਹ ਕਿੰਨੂ 'ਚ ਆ ਗਿਆ।
ਹਾਂਜੀ। ਠੀਕ ਹੈ ਜੀ।
ਉਹ ਆਪਣਾ ਸਾਰਾ ਜਿਹੜਾ ਮਾਲਟਾ ਉਹ ਅਰਲੀ ਗੋਲਡ ਵੈਰਾਈਟੀ ਹੈ, ਉਹਦੀ ਤਾਂ ਸਮਝ ਲਓ ਵੀ ਦੋ ਮਹੀਨਿਆਂ ਨੂੰ ਤੜਾਈ ਸ਼ੁਰੂ ਆ, ਜੂਸ ਆਪਾਂ ਜਿਹੜਾ ਬਾਜ਼ਾਰ 'ਚ ਲਿਜਾਣਾ।
ਠੀਕ ਹੈ ਜੀ। ਵੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਐਡਵਾਂਸ ਹੀ ਆ ਜਾਂਦਾ, ਪਹਿਲਾਂ ਹੀ ਆ ਜਾਂਦਾ, ਉਹ ਆਹ ਵੈਰਾਈਟੀਆਂ ਹੁੰਦੀਆਂ ਪਹਿਲਾਂ।
ਹਾਂਜੀ ਹਾਂਜੀ, ਉਹ ਆਹ ਵੈਰਾਈਟੀਆਂ ਇਹ ਤਾਂ ਖਾਣ ਵਾਸਤੇ ਆਪਾਂ ਲਾਏ ਆ ਪੰਜ ਪੰਜ ਚਾਰ ਚਾਰ ਬੂਟੇ।
ਠੀਕ ਹੈ ਜੀ।
ਹੁਣ ਜਿਵੇਂ ਉਹ ਮਸੰਮੀ ਆ, ਮਸੰਮੀ ਨੂੰ ਤਾਂ ਇੱਕ ਮਹੀਨੇ ਨੂੰ ਆਪਾਂ ਤੋੜ ਕੇ ਜੂਸ ਬਣਾ ਸਕਦੇ ਹਾਂ, ਉਹ ਐਡਵਾਂਸ ਅਰਲੀ 'ਚ ਆ ਗਈ ਉਹ ਵੀ।
ਹਾਂਜੀ। ਉਹ ਐਡਵਾਂਸ, ਹਾਂ ਠੀਕ ਆ, ਉਹ ਅਰਲੀ 'ਚ ਹੀ ਆ ਗਈ ਉਹ ਵੀ।
ਹਾਂ, ਕਿਉਂਕਿ ਇਹਨੇ ਜੂਸ ਆਪਦਾ ਬਣਾ ਜਾਣਾ।
ਠੀਕ ਹੈ ਜੀ। ਤੇ ਅੰਬਾਂ ਦੇ ਰੁੱਖ ਵੀ ਲੱਗੇ ਆਪਣੇ?
ਹਾਂ, ਅੰਬ ਵੀ ਲਾਏ ਆ ਬਈ, ਉਹ ਤਾਂ ਆਪਾਂ ਆਪਦੇ ਅੰਬ ਲਾਏ ਆ, ਜਿਵੇਂ ਆ ਚੋਸਾ ਚਾਸਾ ਆ ਜਾਂਦਾ ਜਾਂ ਆਪਣਾ ਅਮਰਪਾਲੀ ਹੋ ਗਿਆ, ਉਹ ਤਾਂ ਵੈਸੇ ਉਹ ਸ਼ੌਂਕ ਦੀ ਗਿਆ ਸ਼ੌਂਕੀਆ ਤੌਰ ਤੇ ਹੀ ਲਾਏ ਉਧਰ, ਕਿਉਂਕਿ ਅੰਬ ਨੂੰ ਪਾਣੀ ਨਹੀਂ ਚਾਹੀਦਾ, ਅੰਬ ਨੂੰ ਸੈੱਲ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ।
ਆਪਣਾ ਖਾਲੇ ਤੇ ਲੱਗਾ ਹੋਇਆ ਜੀ ਸਾਰਾ ਅੰਬ, ਉਹ ਪਰੇ ਖਾਲੇ 'ਚ ਪਾਣੀ ਖੜਾ ਰਹਿੰਦਾ ਤੇ ਉਹ ਸੈੱਲ ਸੈੱਲ ਖਿੱਚੀ ਜਾਂਦਾ, ਸੈੱਲ ਨਾਲ ਉਹ ਬੂਟੇ ਆ ਹੁਣ ਸਾਲ ਸਾਲ ਦੇ ਬੂਟੇ ਹੀ ਸੀਗੇ, ਉਹ ਨਿਕਲੇ ਤੁਰੇ ਆਉਂਦੇ ਆ।
ਹਾਂਜੀ। ਤੇ ਉਹ ਸੈੱਲ ਚੱਕ ਕੇ। ਠੀਕ ਹੈ ਜੀ। ਨਿਕਲੇ ਤੁਰੇ ਆਉਂਦੇ ਆ। ਤੇ ਆਹ ਦਿਖਾ ਦਈਏ ਆਪਾਂ ਇੱਧਰ ਬਾਈ ਨੇ ਗੋਭੀ ਵੀ ਤਿਆਰ ਕੀਤੀ ਪਈ ਹੈ ਨਾਲ।
ਹਾਂ ਹਾਂ, ਇਹ ਗੋਭੀ ਬਈ ਆਪਾਂ ਆ ਹੁਣ ਪਿੱਛੇ ਜਿਹੜੀ ਬਾਰਿਸ਼ ਜ਼ਿਆਦਾ ਪੈ ਗਈ ਸੀ, ਉਦੋਂ ਪਹਿਲਾਂ ਪਹਿਲਾਂ ਮੈਂ ਵਾਹਣ ਦੀ ਤਿਆਰੀ ਕਰਕੇ ਤੇ ਖੇਲਾਂ ਪਾ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹੜੀ ਆਹ ਲੱਗ ਗਈ ਤੇ ਜਿਹੜੀ ਹਜੇ ਵਾਹਣ ਬੱਤਰ ਆ ਕੇ ਲੱਗਣੀ, ਇਹਦਾ ਫਿਰ ਫਰਕ ਤਾਂ ਪੈ ਗਿਆ ਨਾ।
ਹਾਂਜੀ। ਪੈ ਗਿਆ ਪੈ ਗਿਆ, ਸਹੀ ਗੱਲ ਆ। ਹਾਂਜੀ, ਬਹੁਤ ਫਰਕ ਪੈ ਜਾਂਦਾ ਇਹਦਾ ਤਾਂ।
ਹਾਂ ਹਾਂ ਹਾਂ, ਬਹੁਤ ਫਰਕ।
ਤੇ ਇਹ ਇਹਦਾ ਤੁਸੀਂ ਵੇਖ ਲਓ ਵੀ ਬਾਗ ਲੱਗਿਆ, ਆਮ ਬਾਗਾਂ ਦੇ ਵਿੱਚ ਨਹੀਂ ਇੰਨਾ ਕਰਦੇ ਹਨਾ, ਉਹ ਬਾਗ ਤੇ ਹੀ ਛੱਡ ਦਿੰਦੇ ਆ ਕੰਮ।
ਹਾਂ ਆ ਉਹ ਐਂ ਆ ਵੀ ਜਿਹੜਾ ਇਹ ਨਿੰਬੂ ਜਾਤੀ ਦੇ ਜਿੰਨੇ ਵੀ ਬਾਗ ਆ ਨਾ, ਨਿੰਬੂ ਜਿਵੇਂ ਕਿੰਨੂ, ਮਾਲਟਾ, ਮਸੰਮੀ ਆ, ਇਹਨਾਂ ਦਾ ਜਿੱਥੋਂ ਤਾਈਂ ਬਾਈ ਜੀ ਆ ਘੇਰਾ ਆ ਗਿਆ, ਇਹਦੀ ਮੰਨ ਕੇ ਚੱਲੋ ਜੇ ਝਾਲਰ ਛਤਰੀ ਕਹਿ ਦਈਏ, ਇਹਦਾ ਉੱਥੋਂ ਤਾਈਂ ਜਾਲਾ ਆ ਗਿਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿਵੇਂ ਜਿਵੇਂ ਜਾਲਾ ਵੱਧਦਾ ਜਾਂਦਾ ਆਪਾਂ ਉਵੇਂ ਉਵੇਂ ਖੇਲਾਂ ਘਟਾਉਂਦੇ ਜਾਂਦੇ। ਨਹੀਂ ਉਹਦਾ ਜਾਲਾ ਟੁੱਟੂਗਾ ਤਾਂ ਆਪਣਾ ਬੂਟਾ ਖਰਾਬ ਹੋਊਗਾ।
ਅ ਠੀਕ ਆ।
ਹਾਂ, ਫਿਰ ਇਹਦੇ 'ਚ ਜਿਹੜੀ ਗੋਭੀ ਨੂੰ ਤਾਂ ਪਾਣੀ ਵਿਰਲਾ ਟਾਵਾਂ ਹੀ ਲੱਗਣਾ, ਤੇ ਜ਼ਿਆਦਾ ਪਾਣੀ ਤਾਂ ਬਾਈ ਬਾਗ ਨੂੰ ਵੀ ਨੁਕਸਾਨ ਕਰੂਗਾ।
ਠੀਕ ਹੈ ਜੀ। ਨੁਕਸਾਨ ਕਰਦਾ ਕਰਦਾ।
ਹੁਣ ਆਪਾਂ ਐਤਕੀ ਦਾ ਸਾਲ ਇਹਨੂੰ ਬਸ ਗੋਭੀ ਲਾਉਣੀ ਆ, ਉਦੋਂ ਬਾਅਦ ਇਹਨੂੰ ਬਸ ਫ੍ਰੀ ਕਰਤਾ, ਕਿਉਂਕਿ ਇਹਦੇ 'ਚ ਆਪਾਂ ਚਾਰ ਸਾਲ ਹੋ ਗਏ ਗੋਭੀ ਲਾ ਲਈ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਹੁਣ ਬਾਗ ਵੱਡਾ ਹੋ ਜਾਣਾ ਇਹ ਤੋਂ ਬਾਅਦ ਇਹ।
ਹਾਂ, ਜਿਵੇਂ ਜਿਵੇਂ ਇਹ ਵੱਡਾ ਹੋਈ ਜਾਊਗਾ ਵਿੱਚੋਂ ਕੰਮ ਆਪਾਂ ਬੰਦ ਕਰ ਦੇਣਾ, ਕਿਉਂਕਿ ਉਹਨਾਂ ਚਿਰ ਊਂ ਤਾਂ ਜੱਟ ਬਈ ਫੁੱਟ ਥਾਂ ਨਹੀਂ ਵਿਹਲਾ ਛੱਡਦਾ, ਤੇ ਹੁਣ ਬਾਗ ਨੂੰ ਕਿਵੇਂ ਜਰ ਲਾਂਗੇ ਆਪਾਂ ਵਿਹਲਾ ਪਏ ਨੂੰ, ਤੇ ਨਹੀਂ ਉਹ ਫਿਰ ਜਿਵੇਂ ਜਿਵੇਂ ਬੂਟੇ ਵੱਧਦੇ ਆਏ ਤੇ ਉਵੇਂ ਉਵੇਂ ਆਪਾਂ ਵਿੱਚੋਂ ਏਰੀਆ ਜਿਹੜਾ ਕਵਰ ਘਟਾਈ ਗਏ, ਤੇ ਇਹਦੇ ਨਾਲ ਹੁਣ ਵਿੱਚ ਗੋਭੀ ਲੱਗ ਗਈ ਆ।
ਹਾਂਜੀ। ਹਾਂਜੀ। ਨਹੀਂ ਛੱਡਦੇ, ਸਹੀ ਗੱਲ ਹੈ। ਸਹੀ ਸਹੀ ਗੱਲ ਹੈ। ਹਾਂ ਜੀ। ਘਟਾਈ ਜਾਂਦੇ ਆ, ਸਹੀ ਗੱਲ ਹੈ।
ਗੋਭੀ ਤੋਂ ਬਾਅਦ ਜਿਵੇਂ ਆਪਾਂ ਮੂੰਗੀ ਮਾਂਗੀ ਗਾਂ ਬੀਜਣੀ ਹੋਈ ਵੇਚ ਦਿਆਂਗੇ, ਨਹੀਂ ਤਾਂ ਗੇਤਾ ਛੋਲੀਆ ਵੀ ਬੀਜ ਸਕਦੇ ਇਹਦੇ 'ਚ ਆਪਾਂ ਗੋਭੀ ਚੱਕ ਕੇ।
ਹਾਂ, ਉਹਦਾ ਉਹ ਤਾਂ ਲੋੜ ਹੀ ਨਹੀਂ ਪੈਂਦੀ ਬਾਹਲਾ, ਹਨਾ।
ਉਹ ਹਾਂ, ਉਹਨੂੰ ਪਾਣੀ ਦੀ ਜ਼ਿਆਦਾ ਲੋੜ ਨਹੀਂ ਹੁੰਦੀ,
ਤੇ ਜਿਹੜਾ ਨਿੰਬੂ ਜਾਤੀ ਦੇ ਹੁੰਦੇ ਆ, ਇਹ ਮੈਨੂੰ ਲੱਗਦਾ ਸਾਰੇ ਹੀ ਪਾਣੀ ਘੱਟ ਭਾਲਦੇ ਹੁੰਦੇ ਆ।
ਬਹੁਤ ਘੱਟ। ਇਹਨਾਂ ਨੂੰ ਤਾਂ ਮਾਰਚ ਅਪ੍ਰੈਲ 'ਚ ਪਾਣੀ ਚਾਹੀਦਾ, ਉਦੋਂ ਇਹਨਾਂ ਨੂੰ ਪਾਣੀ ਦੀ ਲੋੜ ਹੁੰਦੀ ਆ।
ਠੀਕ ਹੈ ਜੀ। ਹਾਂਜੀ
ਇਹਨਾਂ ਦਿਨਾਂ 'ਚ ਤਾਂ ਇਹਨੂੰ ਸੈੱਲ ਹੀ ਬਹੁਤ ਆ, ਤਾਂਹੀਓ ਅਸੀਂ ਆ ਬੈੱਡ ਵੱਡੇ ਕਰਤੇ, ਕਿਉਂਕਿ ਬਾਰਿਸ਼ ਬੜੀ ਠੁੱਕੀ ਤੇ ਇਹਦੇ ਨਾਲ ਚੱਲ ਆ ਵੀ ਆਏ ਆ ਵੀ ਆ ਹੁਣ ਨਵਾਂ ਫਟਾਰਾ ਇਹਨੇ ਚੱਕਿਆ, ਇੱਕ ਵਾਰੀ ਇਹਨੇ ਹਜੇ ਹੋਰ ਫਟਾਰਾ ਚੱਕਣਾ, ਜਦੋਂ ਦੂਜੀ ਵਾਰ ਫਟਾਰਾ ਚੱਕੂਗਾ ਖੇਲ ਦੇ ਬਰਾਬਰ ਆ ਜਾਣਾ ਇਹਨੇ, ਇੱਥੇ ਆ ਜਾਣਾ, ਇੱਥੋਂ ਤਾਂ ਹੀ ਇਹਦਾ ਜਾਲਾ ਆ ਜਾਣਾ।
ਹਾਂਜੀ ਹਾਂਜੀ। ਬਾਹਲੀ ਸੀ ਐਤਕੀ ਤਾਂ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜਾਲਾ ਆ ਜਾਣਾ, ਠੀਕ ਹੈ ਜੀ।
ਤੇ ਫਿਰ ਆਪਾਂ ਇਹ ਖੇਲਾਂ ਬੰਦ ਕਰ ਦਿਆਂਗੇ।
ਹਾਂਜੀ।
ਤੇ ਜੇ ਵਿਚਾਲੇ ਕੋਈ ਖੇਲ ਕੋਈ ਮੂਲੀ ਮਾਲੀ ਆਪਦੇ ਘਰ ਵਾਸਤੇ ਖਾਣ ਨੂੰ ਲਾਉਣੀ ਹੋਈ ਤਾਂ ਗਾਂਹ ਨੂੰ ਇੱਕ ਅੱਧੀ ਖੇਲ ਪਾ ਲਾਂਗੇ।
ਹਾਂ, ਜਾਂ ਔਰਗੈਨਿਕ ਸਬਜ਼ੀ ਜਿੰਨੀ ਕੁ ਲਾਉਣੀ ਹੋਵੇ, ਹਨਾ।
ਹਾਂ ਹਾਂ, ਕੋਈ ਵੱਲਾਂ ਵੁੱਲਾਂ ਲਾ ਦਿਆਂਗੇ, ਕੱਦੂ ਕੁੱਦੂ ਤੋਰੀ ਤਾਰੀ ਲਾ ਦੇ।
ਤੇ ਔਰਗੈਨਿਕ ਤੇ ਕਿੰਨਾ ਕੁ ਕੰਮ ਕਰ ਰਹੇ ਆ ਤੁਸੀਂ?
ਹਾਂ, ਔਰਗੈਨਿਕ ਤਾਂ ਬਾਈ ਗਾਂਹ ਵਾਲਾ ਬਾਗ ਤਾਂ ਮੇਰਾ ਸਾਰਾ ਔਰਗੈਨਿਕ ਹੀ ਆ, ਉਹਦੇ 'ਚ ਕੋਈ ਯੂਰੀਆ ਨਹੀਂ, ਕੋਈ ਡੀ ਏ ਪੀ ਨਹੀਂ ਗੀ, ਉਹਦੇ 'ਚ ਤਾਂ ਇਕੱਲੀ ਆਪਣੀ ਆਹ ਰੂੜੀ ਦੀ ਖਾਦ ਆ।
ਠੀਕ ਹੈ ਜੀ। ਉਹ ਉਹਦੇ 'ਚ ਕੀ ਕੀ ਚੀਜ਼ਾਂ ਲੱਗੀਆਂ? ਨਹੀਂ, ਉਹ ਆਪਣਾ ਕੀ ਉਹ ਤੇ ਫਲ ਲੱਗੇ ਵੇ ਆ?
ਉਹ ਉੱਥੇ ਆਪਣਾ ਜਾਮਣ ਲੱਗੀ ਵੀ ਆ ਜੀ, ਡੇਢ ਸੌ ਬੂਟਾ ਉੱਥੇ ਜਾਮਣ ਦਾ, ਬਾਉਂਡਰੀ ਹੋਈ ਵੀ ਆ ਸਾਢੇ ਛੇ ਕਿੱਲਿਆਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਉਹ ਵੈਰਾਈਟੀ ਜਿਹੜੀ ਉਹ ਜਾਫਾ ਵੈਰਾਈਟੀ ਆ, ਮਾਲਟੇ ਦੀ ਵੈਰਾਈਟੀ ਆ।
ਠੀਕ ਹੈ ਜੀ।
ਇਹਦੀਆਂ ਵੈਰਾਈਟੀਆਂ ਬਹੁਤ ਆ, ਤਿੰਨ ਚਾਰ ਵੈਰਾਈਟੀਆਂ ਇਹਦੀਆਂ।
ਠੀਕ ਹੈ ਜੀ।
ਰੈੱਡ ਬਲੈਡ ਵੈਰਾਈਟੀ ਆ, ਜਿਵੇਂ ਹਾਰਲੀ ਗੋਲਡ ਆ ਗਿਆ ਆਪਣਾ, ਤੇ ਦੂਜਾ ਜਿਹੜਾ ਉਹ ਆਪਣਾ ਜਾਫਾ ਵੈਰਾਈਟੀ ਆ ਗਈ ਆ।
ਹਾਂਜੀ। ਠੀਕ ਹੈ ਜੀ।
ਤੇ ਪਰ ਮੈਨੂੰ ਜਿਹੜੀ ਵੈਰਾਈਟੀ ਆਹ ਅਰਲੀ ਗੋਲਡ ਚੰਗੀ ਲੱਗੀ ਉਹਦੇ ਨਾਲੋਂ, ਜਾਫੇ ਨਾਲੋਂ, ਕਿਉਂਕਿ ਉਹ ਫਰੂਟ ਥੋੜ੍ਹਾ ਜਿਹਾ ਜ਼ਿਆਦਾ ਥੱਲੇ ਸਿੱਟਦਾ, ਟੈਂਪਰੇਚਰ ਘੱਟ ਚੱਲਦਾ, ਤੇ ਟੈਂਪਰੇਚਰ ਜਦੋਂ ਥੋੜ੍ਹਾ ਜਿਹਾ ਹਾਈ ਹੋ ਗਿਆ ਤਾਂ ਫਰੂਟ ਡਿੱਗਣਾ ਸ਼ੁਰੂ ਹੋ ਜਾਂਦਾ,
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਮਤਲਬ ਇਹ ਆਪਣੇ ਟੈਂਪਰੇਚਰ ਨੂੰ ਸੂਟ ਕਰਦੀ ਆ ਉਹ ਰੇਟ।
ਛੂਟ ਕਰਦਾ ਇਹ ਆਪਣਾ।
ਹਾਂ।
ਖਾਸ ਕਰਕੇ ਆਪਣਾ ਤੁਹਾਡਾ ਪਿੰਡ ਹੋ ਗਿਆ, ਆਹ ਏਰੀਆ, ਇੱਥੇ ਪਾਣੀ ਚੰਗੇ ਆ, ਨਹਿਰੀ ਪਾਣੀ ਆ ਵਾਧੂ ਆ।
ਹਾਂਜੀ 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 ਹਾਂਜੀ।
ਜੇ ਜਿਹੜੇ ਭਰਾ ਨੇ ਬਾਗ ਲਾਉਣਾ ਯਾਰ, ਉਹ ਪਹਿਲਾਂ ਤਾਂ ਨਹਿਰੀ ਪਾਣੀ ਦਾ ਪ੍ਰਬੰਧ ਕਰੇ, ਉਦੋਂ ਬਾਅਦ ਆਪਦੀ ਮਿੱਟੀ ਟੈਸਟ ਕਰਾਵੇ ਤੇ ਫੇਰ ਬਾਗ ਲਾਵੇ।
ਠੀਕ ਹੈ ਜੀ। ਹਾਂਜੀ। ਵੀ ਮਤਲਬ ਆਪਾਂ ਵੇਖ ਕੇ ਨਾ ਲੱਗ ਗਏ ਨਾ, ਆਪਾਂ ਵੇਖੋ ਵੇਖ ਲਾ ਲੈਂਦੇ।
ਹਾਂ, ਜਿੱਥੇ ਰੋੜਾਂ ਦੀ ਤਹਿ ਆ ਗਈ ਬਾਈ ਦਸ ਫੁੱਟ ਤਾਈਂ, ਉੱਥੇ ਬਾਗ ਦਾ ਬਾਗ ਨਹੀਂ ਹੁੰਦਾ, ਨਾ ਨਾ ਮਤਲਬ ਹੀ ਨਹੀਂ ਆ।
ਹਾਂਜੀ। ਕਾਮਯਾਬ ਨਹੀਂ ਬਾਗ ਆਪਣੇ ਏਰੀਏ 'ਚ ਆਪਾਂ ਨੂੰ ਤਾਂ ਲੱਗਦਾ ਕਿਉਂਕਿ ਆਪਣਾ ਪਾਣੀ ਵਾਕਈ ਚੰਗਾ ਪਾਣੀ।
ਹਾਂ, ਆਪਣਾ ਪਾਣੀ ਵੀ ਪਣਾ ਬਾਈ ਮੋਗੇ ਦਾ ਇਹ, ਜਿੱਥੇ ਬਾਗ ਲਾਇਆ ਹੁਣ ਚਾਰਾਂ ਸਾਲਾਂ ਦੇ ਬੂਟੇ ਵੇਲਾ ਤੂੰ ਕਿੱਥੇ ਪਹੁੰਚ ਗਏ।
ਹਾਂਜੀ ਹਾਂਜੀ। ਹਾਂ, ਵਧੀਆ ਪੂਰਾ ਬਾਗ ਬਣ ਜਾਣਾ ਹੁਣ ਇਹ।
ਹਾਂ, ਪੂਰਾ ਐਂ ਗਾਂਹ ਨੂੰ ਤਾਂ ਮੇਰੇ ਹਿਸਾਬ ਨਾਲ ਟਰੈਕਟਰ ਲੰਘਣਾ ਹਟ ਜਾਣਾ।
ਹਟ ਜਾਣਾ, ਹਾਂਜੀ, ਹਟ ਜਾਣਾ, ਸਹੀ ਗੱਲ ਹੈ।
ਹਾਂ, ਇਹ ਤਾਂ ਸਾਨੂੰ ਐਂ ਦੋਵੇਂ ਪਾਸੋਂ ਥੋੜ੍ਹਾ ਥੋੜ੍ਹਾ ਨਾ ਵੱਢਣਾ ਪਊਗਾ ਵੀ ਟਰੈਕਟਰ ਦੀ ਸਪਰੇਅ ਸਪਰੂ ਆ ਜਿਹੜੀ ਉਹ ਸੌਖੀ ਹੋ ਜੇ।
ਹਾਂਜੀ। ਸੌਖੀ ਹੋ ਜਾਂਦੀ ਹੈ, ਹਾਂ ਜੀ।
ਤੇ ਦਿਨੋਂ ਦਿਨ ਬਈ ਲੇਬਰ ਦੀ ਸਮੱਸਿਆ ਆ ਰਹੀ ਆ, ਮਸ਼ੀਨਰੀ ਤੇ ਕੰਮ ਕਰਾਂਗੇ ਤਾਂ ਬਚਾਅ ਹੈਗਾ।
ਹਾਂ, ਬਹੁਤ ਬਹੁਤ ਜ਼ਿਆਦਾ ਹੈ, ਹਾਂਜੀ। ਤੇ ਜਿਹੜਾ ਤੁਸੀਂ ਔਰਗੈਨਿਕ ਦਾ ਜਿਵੇਂ ਤੁਸੀਂ ਕਰਦੇ ਆ, ਤੇ ਫਿਰ ਵੇਚਣ ਕਰਨ ਦਾ ਤੁਹਾਨੂੰ ਕਿਵੇਂ ਆਉਂਦੀ ਆ ਦਿੱਕਤ ਕਿ ਨਹੀਂ ਆਉਂਦੀ?
ਹੂੰ ਨਹੀਂ, ਵੇਚਣ ਦੀ ਮੈਨੂੰ ਕੋਈ ਦਿੱਕਤ ਨਹੀਂ, ਮੈਂ ਕਿਹਾ ਮਾਰਕੀਟ ਆਪਾਂ ਖੁਦ ਕਰਦੇ ਹਾਂ, ਗੋਭੀ ਦੀ ਵੀ ਕਰਦੇ ਹਾਂ ਤੇ ਮਾਲਟੇ ਦੀ ਵੀ ਕਰਦੇ ਹਾਂ, ਕਿਉਂਕਿ ਇੱਥੇ ਆਪਣੇ ਛੋਟੇ ਸ਼ਹਿਰਾਂ 'ਚ ਜਿਹੜਾ ਮਾਲਟਾ ਇਹ ਵੱਧ ਤੋਂ ਵੱਧ ਪੱਚੀ ਤੋਂ ਤੀਹ ਗੱਟਿਆਂ ਦੀ ਮਾਰ ਆ।
ਠੀਕ ਠੀਕ ਹੈ ਬਾਈ ਜੀ। ਹਾਂਜੀ। ਠੀਕ ਹੈ ਜੀ।
ਹੁਣ ਲੁਧਿਆਣਾ, ਜਲੰਧਰ ਹੋ ਗਿਆ, ਚੰਡੀਗੜ੍ਹ ਹੋ ਗਿਆ, ਜਿੰਨਾ ਮਰਜ਼ੀ ਮਾਲਟਾ ਵੇਚ ਲਾ, ਹਜ਼ਾਰ ਗੱਟਾ ਲੈ ਜਾ ਭਲਾ ਤੂੰ, ਘੰਟੇ 'ਚ ਉੱਡ ਜਾਂਦਾ।
ਹਾਂਜੀ। ਹਾਂਜੀ, ਸਹੀ ਗੱਲ ਹੈ। ਹਾਂ, ਵਿਕ ਜਾਂਦਾ, ਸਹੀ ਗੱਲ ਹੈ।
ਹਾਂ, ਉੱਥੇ ਤਾਂ ਐਂ ਆ ਨਾ, ਹੁਣ ਜਿਹੜਾ ਆਪਣੇ ਵਰਗਾ ਇੱਧਰੋਂ ਬਿਮਾਰ ਹੁੰਦਾ ਤੇ ਇੱਥੇ ਦਾ ਮਾਲਟੇ ਦਾ ਜੂਸ ਪੀਣਾ ਨਹੀਂ ਉਹਨੇ, ਉੱਥੇ ਪੀਣਾ ਜਦੋਂ ਡਾਕਟਰ ਨੇ ਕਹਿਤਾ ਵੀ ਆਹ ਬਈ ਤਾਜ਼ਾ ਲਿਆਓ ਇਹਦੇ ਵਾਸਤੇ।
ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ ਹੈ। ਮਤਲਬ ਵੀ ਚੰਗਾ ਭਲਾ ਬੰਦਾ ਨਹੀਂ ਆਪਣੇ ਪੀਂਦਾ, ਆਪਣੇ ਜਾਂ ਤਾਂ ਰਿਸ਼ਤੇਦਾਰ ਆਏ ਹੁਣ ਉਦੋਂ ਪੀਂਦਾ।
ਹਾਂ ਹਾਂ, ਜਦੋਂ ਉੱਥੇ ਪੰਦਰਾਂ ਦਿਨ ਦਾਖਲ ਰਹਿੰਦਾ ਨਾ, ਉਦੋਂ ਕਹਿੰਦੇ ਇਹਨੂੰ ਮਾਲਟੇ ਦਾ ਜੂਸ ਦਿਓ, ਫਿਰ ਉੱਥੇ ਡਿਮਾਂਡ ਤਾਂਹੀਓ ਵੱਧਦੀ ਹੈ ਬਈ ਵੱਡੇ ਸ਼ਹਿਰਾਂ 'ਚ।
ਹਾਂ ਹਾਂ, ਤਾਂ ਤਾਂ ਸਹੀ ਗੱਲ ਹੈ।
ਬਾਕੀ ਹਾਈ ਲੈਵਲ ਦੇ ਬਈ ਸ਼ਹਿਰ ਆ ਉਹ, ਤਕੜੇ ਡਾਕਟਰ ਬੈਠੇ ਆ ਉੱਥੇ, ਸਾਰਾ ਕੁਛ ਹੈਗਾ, ਤੇ ਨਾ ਉਹਨਾਂ ਨੂੰ ਰੇਟ ਦੀ ਪਰਵਾਹ, ਨਾ ਕੋਈ ਹੋਰ ਦਿੱਕਤ ਆ।
ਹਾਂ ਹਾਂਜੀ
ਉਹ ਤੇ ਫਿਰ ਚੰਗੀ ਚੀਜ਼ ਤਾਂ ਬਈ ਉੱਥੇ ਵਿਕਣੀ ਹੈ।
ਹਾਂਜੀ, ਸਹੀ ਗੱਲ ਹੈ।
ਤੂੰ ਜਦੋਂ ਕੁਆਲਿਟੀ ਤੁਹਾਡੇ ਕੋਲੇ ਹੈਗੀ ਆ ਤੇ ਪੈਸੇ ਵੀ ਅਗਲਾ ਭਰਦਾ ਤੇ ਚੀਜ਼ ਵੀ ਤੁਹਾਡੀ ਮੈਂ ਐਂ ਜਾਂਦੀ ਹੈ ਚੁਟਕੀਆਂ 'ਚ।
ਹਾਂਜੀ ਹਾਂਜੀ, ਹੁੰਦੀ ਹੈ, ਸਹੀ ਗੱਲ ਹੈ ਜੀ।
ਹੁਣ ਆਪਾਂ ਇੱਥੇ ਜਮਾਂ ਨਹੀਂ ਵੇਚਦੇ। ਮੈਂ ਹੁਣ ਮੇਰਾ ਸਾਰਾ ਮਾਲਟਾ ਤੋਂ ਦੋ ਮਹੀਨੇ ਪਹਿਲਾਂ ਆ ਬਾਅਦ ਆਪਾਂ ਵੇਚਣਾ, ਤੇ ਭਲਾ ਤੂੰ ਇੱਕੋ ਦਿਨ ਹੀ ਸਾਰਾ ਤੋੜ ਕੇ ਲੈ ਜਾ, ਇੱਕੋ ਦਿਨ ਹੀ ਵਿਕ ਜਾਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਪਰ ਪੰਦਰਾਂ ਕੁ ਦਿਨਾਂ ਦੀ ਸ਼ਿਫਟ ਬਣਾਵਾਂਗੇ ਵੀ ਨਵਾਂ ਤਾਜ਼ਾ ਮਾਲ, ਹਾਂ, ਵੀ ਤੁਰਿਆ ਜਾਵੇ, ਕਿਉਂਕਿ ਟੁੱਟਦਾ ਨਹੀਂ ਗਾ ਇੰਨਾ।
ਸ਼ਡਿਊਲ ਜਿਹਾ ਬਣ ਜਾਂਦਾ ਉੱਦਾਂ ਦਾ। ਹਾਂ
ਦੋ ਸੌ ਗੱਟੇ ਤਾਈਂ ਲੇਬਰ ਤੋਂ ਮਸਾਂ ਟੁੱਟਦਾ ਕਿ ਦਸਾਂ ਬਾਰਾਂ ਜਣਿਆਂ ਤੋਂ।
ਹਾਂ। ਤੇ ਇੱਕ ਆਪਾਂ ਸਰ ਇਸੇ ਗੱਲ ਤੋਂ ਹੀ ਇੱਕ ਸਵਾਲ ਹੋਰ ਆ ਗਿਆ ਮੇਰੇ ਮਨ 'ਚ ਵੀ ਇੱਕ ਆਪਾਂ ਸਾਰਿਆਂ ਨੂੰ ਦੱਸ ਦਈਏ ਵੀ ਕੋਈ ਵੀ ਕੰਮ 'ਚ ਐ ਨਹੀਂ ਪੈਸਾ ਰੱਖਿਆ ਪਿਆ ਕਿਤੇ, ਹਨਾ ਬਾਈ?
ਹਾਂ, ਐਂ ਨੀ ਗਾ।
ਹੁਣ ਤੁਹਾਡੀ ਮਿਹਨਤ ਅਸੀਂ ਤਾਂ ਵੇਹਨੇ ਰਹਿੰਦੇ ਨੇੜੇ ਕਰਕੇ, ਹਨਾ, ਆਪਾਂ ਵੀ ਕਿਵੇਂ ਮਿਹਨਤ ਕਰਨੀ ਪੈਂਦੀ ਹੈ, ਕਿਵੇਂ ਜਰਨਾ ਪੈਂਦਾ, ਬਹੁਤ ਕੁਛ ਹੁੰਦਾ ਹਨਾ ਇਹਦੇ ਵਿੱਚ।
ਹਾਂ ਆ ਬਈ ਤਰੇਲੀ ਆਊਗੀ ਨਾ ਸਰੀਰ ਨੂੰ ਤਾਂ ਬਾਈ ਜੀ ਫੇਰ ਹੀ ਪੈਸਾ ਬਣਦਾ।
ਹਾਂ ਤੇ ਹਾਂ ਹਾਂ, ਵੀ ਜੇ ਆਪਾਂ ਕਹਿ ਦਈਏ ਮੈਂ ਛੱਡ ਕਿਸੇ ਬੰਦਿਆਂ ਦੇ ਆਸਰੇ ਛੱਡ ਦੂੰਗਾ, ਖੇਤੀ 'ਚ ਨਹੀਂ ਕਾਮਯਾਬ।
ਹੁਣ ਏਸੀ ਵਾਲੇ ਕਮਰਿਆਂ 'ਚ ਪੈਸਾ ਨਹੀਂ ਬਣਦਾ ਗਾ। ਹਾਂ ਹਾਂ, ਨਾ ਨਾ ਨਾ, ਲੇਬਰ ਦੇ ਵੀ ਉੱਤੇ ਹੋਏਗਾ ਤਾਂ ਕੰਮ ਹੈਗਾ, ਨਹੀਂ ਤਾਂ ਛੁੱਟੀ ਆ ਬਾਈ।
ਹਾਂਜੀ, ਹੁਣ ਤਾਂ ਦਿਨੋਂ ਦਿਨ ਕੰਮ ਆਪ ਦਾ ਹੀ ਘਟੀ ਜਾਂਦਾ ਸਿਸਟਮ, ਹਨਾ?
ਹਾਂ ਹਾਂ, ਆ ਜਿੰਨਾ ਬੰਦਾ ਯਾਰ ਮਸ਼ੀਨਰੀ 'ਚ ਆ ਜਾਊਗਾ ਸੌਖਾ ਹੋ ਜਾਊਗਾ, ਕਿਉਂਕਿ ਲੇਬਰ ਤਾਂ ਬਈ ਹੁਣ ਸਾਰਾ ਕੰਮ ਹੀ ਠੇਕਾ ਸਿਸਟਮ ਰਹਿ ਗਿਆ, ਦਿਹਾੜੀ ਦੂੜੀ ਵਾਲਾ ਕੰਮ ਤਾਂ ਖਤਮ ਆ।
ਹਾਂਜੀ ਹਾਂਜੀ ਹਾਂ। ਨਾਲੇ ਤੁਸੀਂ ਇਹ ਵੀ ਵੇਖ ਲਓ, ਜੇ ਚਾਰ ਦਿਨ ਲੇਟ ਹੋ ਗਿਆ ਤੇ ਆਪਣਾ ਤਾਂ ਕੰਮ ਖਰਾਬ ਹੋ ਗਿਆ ਨਾ।
ਹੂੰ ਹਾਂ ਹਾਂ, ਹੁਣ ਆਹ
ਹੁਣ ਤਾਂ ਰਾਤ ਨੂੰ ਦਸ ਵੱਜ ਜਾਂਦੇ ਤੇ ਢਾਈ ਵਜੇ ਦੋ ਵਜੇ ਉੱਠ ਕੇ ਜਾਂਦਾ ਮੰਡੀ।
ਪਤਾ ਹੀ ਨਹੀਂਗਾ ਯਾਰ ਕਦੋਂ ਸੌਣਾ ਸੂਣਾ, ਜਦੋਂ ਦਾ ਸੀਜ਼ਨ ਹੋਵੇ ਗੋਭੀ ਦਾ, ਦਸ ਵੀ ਵੱਜ ਜਾਂਦੇ, ਗਿਆਰਾਂ ਰਾਤ ਦੇ ਵੱਜ ਜਾਂਦੇ ਆ, ਤੇ ਬਸ ਐਂ ਸਰਕਲ ਚੱਲੀ ਜਾਂਦਾ।
ਹਾਂ ਹਾਂ। ਬਾਕੀ ਤੁਹਾਡਾ ਏਰੀਆ ਨਾ ਮੈਂ ਵੇਖਣਾ ਸ਼ੁਰੂ ਤੋਂ ਵੀ ਗੋਭੀ 'ਚ ਸ਼ੁਰੂ ਤੋਂ ਪਹਿਲਾਂ ਤੋਂ ਲੱਗੇ ਹੋਏ ਆ ਤੁਸੀਂ, ਹਨਾ?
ਹਾਂ ਹਾਂ ਹਾਂ, ਸਾਡਾ ਸਿਸਟਮ ਐਂ ਆ, ਹੁਣ ਆਪਣਾ ਪੇਜ ਚੱਲਦਾ ਤੇ ਬਹੁਤਿਆਂ ਨੂੰ ਇੱਥੇ ਚਿੰਤਾ ਬਣ ਗਈ ਸੀ ਯਾਰ ਇਹਨੇ ਪੇਜ ਚਲਾਇਆ ਤੇ ਲੋਕਾਂ ਨੂੰ ਜਾਣਕਾਰੀ ਸਾਂਝੀ ਕਰਦਾ।
ਹਾਂਜੀ ਹਾਂ ਹਾਂ। ਮਾਨ ਫਾਰਮ ਕੋਟਕਪੂਰਾ ਸਬਸਕ੍ਰਾਈਬ ਕਰ ਲਓ ਤੇ ਜਾਣਕਾਰੀ ਤੁਹਾਡੇ ਕੋਲੇ ਉਹ ਦਊਗਾ ਬਾਈ ਵੀ ਜਿਹੜੀ ਇਹਨੇ ਮੈਥ ਲਿਆ ਵੀ ਆਹ ਮੈਂ ਇਹ ਚੋਂ ਰਿਜ਼ਲਟ ਕੱਢ ਲਿਆ, ਇਹ ਨਹੀਂ ਵੀ ਹਵਾ 'ਚ ਤੀਰ ਮਾਰਤੇ। ਕਿਉਂਕਿ ਮੈਂ ਜ਼ਿਆਦਾਤਰ ਬਾਈ ਦੀਆਂ ਵੀਡੀਓ ਦੇਖਦਾ ਰਹਿੰਦਾ, ਉਹਦੇ 'ਚ ਪਤਾ ਲੱਗਦਾ ਜਿਹੜੀ ਚੀਜ਼ ਨਹੀਂ ਤੁਹਾਨੂੰ ਸਹੀ ਲੱਗਦੀ ਤੁਸੀਂ ਕਹਿੰਦੇ ਨੇ ਵੀ ਨਹੀਂ ਸਹੀ।
ਨਾ ਨਹੀਂ ਨਹੀਂ, ਸਾਡੇ ਕੋਲੇ ਮੇਰੇ ਕੋਲੇ ਕੰਪਨੀਆਂ ਆਉਂਦੀਆਂ, ਦਸ ਦਸ ਕੰਪਨੀਆਂ ਹੁਣ ਗੋਭੀ ਵਾਲੇ ਆਈ ਜਾਂਦੇ ਆ, ਸਾਡੀ ਪ੍ਰਮੋਸ਼ਨ ਕਰ ਦਿਓ ਜੀ, ਸਾਡੀ ਗੋਭੀ ਲਵਾ ਦਿਓ।
ਹਾਂਜੀ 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 ਹਾਂਜੀ,
ਐਂ ਨਹੀਂ, ਚੀਜ਼ ਦਿਓ, ਦਸ ਗ੍ਰਾਮ ਦਾ ਪੈਕਟ ਦੇ ਦਿਓ ਤੁਸੀਂ, ਪਾਈਆ ਜਿੰਨੀ ਦੇ ਸਕਦੇ ਆ ਐਤਕੀ ਦਿਓ, ਅਸੀਂ ਟਰਾਇਲ ਕਰਾਂਗੇ, ਟਰਾਇਲ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਆਹ ਚੀਜ਼ ਹੈਗੀ ਆ ਤੇ ਇਹਨੂੰ ਵਰਤ ਲਓ।
ਠੀਕ ਹੈ ਜੀ। ਫੇਰ ਰਿਜ਼ਲਟ ਹੈਗੇ ਆ। ਹਾਂਜੀ,
ਐ ਨਹੀਂਗਾ ਵੀ ਲੋਕਾਂ ਦੀਆਂ ਮੈਂ ਜੇਬਾਂ ਪੜਵਾ ਦੂੰਗਾ ਵੀ ਲੈ ਜਾਓ ਲੁੱਟ ਕੇ,
ਨਹੀਂ ਨਹੀਂ ਨਹੀਂ, ਸਹੀ ਗੱਲ ਆ।
ਫਿਰ
ਐ ਨਹੀਂ, ਇਹ ਤਾਂ ਅੱਗੇ ਹੀ ਕਿਸਾਨੀ ਤਾਂ ਅੱਗੇ ਸਾਡੀ ਖਤਰੇ 'ਚ ਹੋਈ ਪਈ ਆ।
ਹਾਂ ਫਿਰ ਦੱਸ ਦਈਏ ਵੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇਹਨਾਂ ਨੂੰ ਸਨਮਾਨਿਤ ਕਰ ਚੁੱਕਿਆ ਬਾਈ ਜੀ। ਇਹ ਗੱਲਾਂ ਨਾ ਛੋਟੀਆਂ ਨਹੀਂ ਹੁੰਦੀਆਂ, ਇਹ ਤੁਹਾਡਾ ਜਿਹੜਾ ਐਕਸਪੀਰੀਅੰਸ ਬੋਲਦਾ, ਤੁਹਾਡੀ ਮਿਹਨਤ ਬੋਲਦੀ ਹੈ।
ਤੇ ਮਿਹਨਤ ਜਦੋਂ ਕਰਾਂਗੇ ਬਾਈ ਫਿਰ ਉਦੋਂ ਤਾਂ ਸਾਰਾ ਕੁਝ ਹੀ ਬੋਲੂ।
ਆਊਗਾ ਸਾਰਾ ਕੁਛ ਹੀ ਹੋਊਗਾ। ਤੇ
ਤੇ ਬਾਕੀ ਜਿਹੜੀ ਗੱਲ ਹੈਗੀ ਆ, ਆਪਾਂ ਗੋਭੀ ਦੇ ਵਿੱਚ ਆਪਾਂ ਹੁਣ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਮੈਂ ਪੇਜ ਬਣਾਇਆ ਤੇ ਮੈਂ ਜਾਣਕਾਰੀ ਸਾਂਝੀ ਕੀਤੀ, ਕੁਛ ਕੁ ਬੰਦਿਆਂ ਨੂੰ ਚੱਲ ਜਦੋਂ ਸ਼ੁਰੂ ਜੇ ਕੀਤਾ ਉਦੋਂ ਹੋ ਹੀ ਜਾਂਦਾ ਯਾਰ ਵੀ ਇਹ ਗਲਤ ਜਿਹਾ ਹੋਈ ਜਾਂਦਾ।
ਹਾਂਜੀ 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 ਹੁੰਦਾ ਹੀ ਆ, ਹੁੰਦਾ ਹੀ ਆ। ਹਾਂਜੀ
ਪਰ ਆਪਾਂ ਨੂੰ ਇੱਥੇ ਸਮਝ ਲਓ ਦੋ ਪਿੰਡਾਂ 'ਚ, ਤੁਹਾਡੇ ਪਿੰਡ ਵੀ ਆ, ਦੋ ਪਿੰਡਾਂ ਤਿੰਨਾਂ 'ਚ ਗੋਭੀ ਲੱਗਣ ਲੱਗ ਗਈ ਤੇ ਇੱਕ ਮਾਰਕੀਟ ਬਣ ਗਈ।
ਹਾਂਜੀ ਬਣਦੀ ਹੈ, ਬਣਦੀ ਹੈ।
ਇੱਕ ਤਾਂ ਹੁੰਦੀ ਨਾ ਬੰਦੇ ਦੀ ਐ ਚਿੰਤਾ ਜੀ ਬਣ ਜਾਂਦੀ ਹੈ, ਯਾਰ ਗੋਭੀ ਬਾਹਲੀ ਲੱਗਣ ਲੱਗ ਗਈ ਯਾਰ ਆਪਾਂ ਕਿੱਥੇ ਵੇਚਾਂਗੇ, ਤੇ ਦੱਸੀ ਜਾਂਦਾ ਲੋਕਾਂ ਨੂੰ ਗੋਭੀ ਲਵਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਆਪਾਂ ਜਿੰਨੀ ਵੱਧ ਲਵਾਵਾਂਗੇ ਉਨੀ ਤੁਹਾਡੇ ਆਲ ਵਰਲਡ ਤੇ ਤੁਹਾਡੀ ਸਮਝ ਲਓ ਮਾਰਕੀਟ ਬਣ ਜਾਣੀ ਆ। ਹੁਣ ਜੰਮੂ ਸ਼੍ਰੀਨਗਰ ਵਾਲਿਆਂ ਨੂੰ ਕਿੱਥੇ ਪਤਾ ਸੀ ਵੀ ਕੋਟਕਪੂਰੇ ਗੋਭੀ ਲੱਗਦੀ ਹੈ, ਇੱਥੇ ਆਉਣ ਲੱਗ ਪਏ।
ਬਣਦੀ ਹੈ, ਬਣਦੀ ਹੈ। ਹਾਂ ਲੱਗਦੀ ਹੈ, ਸਹੀ ਗੱਲ ਹੈ, ਲੱਗਦੀ ਹੈ।
ਇਧਰੋਂ ਬੀਕਾਨੇਰ ਜੋਧਪੁਰ ਹੋ ਗਿਆ, ਗੁਜਰਾਤ ਤਾਈਂ ਦੀ ਗੋਭੀ ਘੱਲੀ ਆਪਾਂ।
ਹਾਂ ਹਾਂ ਤੇ ਸਾਡੇ ਪਿੰਡ ਦੇ ਅੱਧੇ ਬੌਰੀਏ ਸਿੱਖ ਨਾ ਉਹ ਬਣੇ ਫਿਰਦੇ ਆ, ਜਿਵੇਂ ਆੜ੍ਹਤੀਏ ਨਹੀਂ ਬਣ ਜਾਂਦੇ ਵੀ ਅਸੀਂ ਅਸੀਂ ਲੈ ਕੇ ਜਾਵਾਂਗੇ, ਅਸੀਂ ਵੇਚਾਂਗੇ।
ਹਾਂ ਪੂਰੇ ਬਾਈ ਸਾਡੇ ਹੁਣ ਜਦੋਂ ਇੱਥੇ ਕੰਮ ਚੱਲ ਪਿਆਗਾ, ਤੁਹਾਡੇ ਪਿੰਡ ਦੇ ਜਿੰਨੇ ਅਬੋਰੀਆ ਸਿੱਖ ਬਰਾਦਰੀ ਆ, ਟੋਟਲ ਬੁੜੀਆਂ ਟੋਟਲ ਬੰਦੇ ਤੜਕੇ ਬਾਈ ਜੀ ਮੇਰੇ ਪੰਜ ਵਜੇ ਖੇਤ ਚ ਹੁੰਦੇ ਆ।
ਹਾਂਜੀ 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 ਹਾਂ
ਉਹ ਮੈਨੂੰ ਉਠਾਉਂਦੇ ਆ ਵੀ ਫੋਨ ਕਰ ਦਿੰਦੇ ਅਸੀਂ ਖੇਤ ਚ ਆ ਗਏ ਤੇ ਚਾਹ ਲਿਆ ਬਈ ਸਾਡੇ ਵਾਸਤੇ।
ਹਾਂ ਤੇ ਨਾਲੇ ਰੁਜ਼ਗਾਰ। ਹਾਂ ਹਾਂ ਨਹੀਂ ਮਿਹਨਤੀ ਆ ਬੰਦੇ ਸਾਰੇ, ਮਿਹਨਤੀ ਆ।
ਹਾਂ ਤੇ ਬਾਈ ਉਹਨਾਂ ਦੇ ਸਰਕਲ ਵੀ ਬਹੁਤ ਆ ਤੁਹਾਡੇ ਪਿੰਡ ਦੇ ਬੰਦਿਆਂ ਦੇ, ਬੰਦੇ ਚੰਗੇ ਵੀ ਬਹੁਤ ਹੈਗੇ ਆ, ਉਹ ਤੋਂ ਇੱਕ ਦੋ ਵਿੱਚ ਹੁੰਦੇ ਵੀ ਆ।
ਹਾਂਜੀ ਹੈਗੇ ਆ, ਹੈਗੇ ਆ। ਹਾਂ ਉਹ ਤਾਂ ਸਾਰੇ ਕੰਮਾਂ 'ਚ ਹੀ ਹੁੰਦੇ ਆ।
ਹਾਂ ਉਹ ਤਾਂ ਕਾਂ ਘੇਰੀ ਵਿੱਚ ਹੋ ਹੀ ਜਾਂਦੀ ਆ ਮਾੜੀ ਮੋਟੀ, ਤੇ ਪਰ ਬੰਦੇ ਮਿਹਨਤੀ ਆ ਤੁਹਾਡੇ ਪਿੰਡ ਦੇ, ਕਿਉਂਕਿ ਮੇਰਾ ਕੰਮ ਬਾਈ ਸਾਰਾ ਤੁਹਾਡੇ ਪਿੰਡ ਦੇ ਬੰਦਿਆਂ ਤੇ ਆ, ਕਿਉਂਕਿ ਸਾਰਾ ਸਰਕਲ ਕੱਲੀ ਗੋਭੀ ਨਹੀਂ, ਮੇਰਾ ਮਾਲਟਾ ਵੀ ਉਹਨਾਂ ਨੇ ਤੋੜਨਾ ਤੇ ਮਾਲਟਾ ਲਿਜਾਣਾ ਵੀ ਉਹਨਾਂ ਨੇ ਆ।
ਹਾਂ ਹੁੰਦੇ ਹੁੰਦੀ ਆ, ਹੁੰਦੀ ਆ। ਹਾਂ ਹਾਂ ਹਾਂਜੀ ਠੀਕ ਹੈ। ਹਾਂ ਸਹੀ ਗੱਲ ਹੈ ਜੀ।
ਹਾਂ ਜਾਮਣਾ ਹੁਣ ਮੇਰਾ ਦੋ ਸੌ ਬੂਟਾ ਸੀ ਤੁਹਾਡੇ ਪਿੰਡ ਦੇ ਬੰਦਿਆਂ ਕੋਲੇ ਸੀ, ਆਹ ਪਈਆਂ ਪੌੜੀਆਂ ਜਿੰਦਰੇ ਲਾ ਗਏ ਵੀ ਅਗਲੇ ਸਾਲ ਆਵਾਂਗੇ ਹੁਣ।
ਹਾਂ ਸਹੀ ਗੱਲ ਹੈ। ਨਹੀਂ ਨਹੀਂ ਮਾਰਕੀਟ ਬਣ ਗਈ ਨਾ ਉਹਨਾਂ ਦੇ ਵਿਚਾਰਿਆਂ ਦੀ।
ਹਾਂ ਤੇ ਬਾਕੀ ਬਾਸਪਤੀ ਸਾਰੀ ਮੇਰੀ ਤੁਹਾਡੇ ਪਿੰਡ ਦੇ ਬੰਦਿਆਂ ਨੇ ਲਾਈ ਆ।
ਹਾਂ ਠੀਕ ਹੈ ਜੀ,
ਮੇਰਾ ਹੁਣ ਤੁਹਾਡੇ ਪਿੰਡ ਦੇ ਬੰਦਿਆਂ ਨੂੰ ਕੰਮ ਦਿੱਤਾ ਹੋਇਆ, ਪਰ ਮੈਂ ਉਹਨਾਂ ਦੇ ਵਿੱਚੋਂ ਚੋਣ ਲੈਣਾ ਵੀ ਕਿਹੜੇ ਬੰਦੇ ਚੰਗੇ ਆ ਤੇ ਕਿਹੜੇ ਬੰਦੇ ਮਾੜੇ ਆ, ਕਿਉਂਕਿ ਥੋੜਾ ਜਿਹਾ ਕਰਨਾ ਪੈਂਦਾ।
ਠੀਕ ਹੈ ਜੀ। ਹਾਂ ਹਾਂ ਕਰਨਾ ਪੈਂਦਾ। ਨਾਲੇ ਤੁਸੀਂ ਪਤਾ ਕੀ ਆ, ਉਹੀ ਗੱਲ ਆ ਗਈ, ਜਦੋਂ ਤੁਸੀਂ ਵਿੱਚ ਰਹੋਗੇ ਤੁਹਾਨੂੰ ਪਤਾ ਲੱਗ ਗਿਆ ਨਾ।
ਹਾਂ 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 ਨਹੀਂ ਜਦੋਂ ਆਪਾਂ ਰਹਿਣਾ ਉਦੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਵੇਂ ਕੀ ਹੈਗਾ, ਕੀ ਸਿਸਟਮ ਹੈ ਇਹਦਾ।
ਹਾਂ ਹਾਂ ਹਾਂ
ਨਹੀਂ ਠੀਕ ਆ, ਬੰਦੇ ਮਿਹਨਤੀ ਆ ਯਾਰ, ਚਲੋ ਮਾੜਾ ਮੋਟਾ ਤਾਂ ਕੋਈ ਮਾੜਾ ਘਾਟਾ ਵਾਧਾ ਹੋ ਜਾਂਦਾ, ਕਰ ਵੀ ਦੇਈਦਾ ਉਹਨਾਂ ਨੂੰ।
ਮਿਹਨਤੀ ਹਾਂ ਹੁੰਦਾ ਹੀ ਹੁੰਦਾ। ਹਾਂਜੀ ਇਹ ਤਾਂ ਪਹਿਲਾਂ ਤਾਂ ਬਈ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਟਾਈਮ ਦਿੱਤਾ ਹਨਾ, ਕਿਉਂਕਿ ਟਾਈਮ ਚੋਂ ਟਾਈਮ ਕੱਢਣਾ ਬਹੁਤ ਵੱਡੀ ਗੱਲ ਆ।
ਬਹੁਤ ਔਖਾ, ਬਹੁਤ ਔਖਾ। ਮੈਂ ਕੱਲ੍ਹ ਆਪਣੀ ਮੀਟਿੰਗ ਸੀਗੀ, ਕੱਲ੍ਹ ਬਹੁਤ ਔਖੇ ਹੋਏ।
ਹਾਂਜੀ
ਚਲ ਅੱਜ ਤੁਹਾਨੂੰ ਮੈਂ ਬਾਈ ਦਾ ਫੋਨ ਸੀਗਾ, ਮੈਂ ਵੀ ਚੱਲ ਕੋਈ ਨਹੀਂ ਆ ਜਾਓ ਸਮਾਂ ਕੱਢ ਲਓ।
ਹਾਂ ਤੇ ਮੇਰੀ ਵੀ ਸੋਚ ਸੀਗੀ ਵੀ ਆਪਾਂ ਜਾਈਏ ਬਾਈ ਕੋਲੇ, ਕਿਉਂਕਿ ਜਦੋਂ ਆਪਾਂ ਵੀਡੀਓ ਦੇਖਦੇ ਆ ਨਾ ਬੰਦੇ ਦਾ ਮੋਟਿਵ ਪਤਾ ਲੱਗ ਜਾਂਦਾ ਵੀ ਕਿਹੇ ਕਿਹੇ ਜਿਹੇ ਤਰੀਕੇ ਦੀਆਂ ਬੰਦਾ ਵੀਡੀਓ ਬਣਾਉਂਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਬੰਦੇ ਹੁਣ ਕੱਲੀਆਂ ਵੀਡੀਓ ਬਣਾਉਂਦੇ ਹਨ, ਇਦਾਂ ਦਾ ਵੀ ਸਾਡਾ ਆਪਣਾ ਸਰਕਲ ਆ ਸੋਸ਼ਲ ਮੀਡੀਆ ਦਾ, ਉਦਾਂ ਦੇ ਬੰਦੇ ਵੀ ਟੱਕਰ ਜਾਂਦੇ ਆ ਆਪਾਂ ਨੂੰ ਹਨਾ, ਗਲਤ ਗਾਈਡ ਕਰਨ ਵਾਲੇ।
ਹਾਂਜੀ ਹਾਂ ਜੀ
ਪਰ ਕੋਸ਼ਿਸ਼ ਕਰੀਦੀ ਆ ਵੀ ਪਰਮਾਤਮਾ ਹੱਕ ਸੱਚ ਦੀ ਕਮਾਈ ਕਰਾਈ ਸਾਨੂੰ।
ਹਾਂ ਹੱਕ ਦੀ ਖਾਓਗੇ ਬਈ ਬਚੋਗੇ।
ਤੇ ਹਾਂ,
ਹੁਣ ਦੋ ਨੰਬਰ ਵਾਲਾ ਕੰਮ ਤਾਂ ਸਾਰਾ ਹੀ ਟੇਢਾ, ਹਾਂ ਬਾਹਲਾ ਸਮਾਂ ਚੱਲਦਾ ਵੀ ਨੀਗਾ।
ਬਾਹਲਾ ਟਾਈਮ ਚੱਲਣਾ ਨਹੀਂ ਬਾਈ ਖੇਡ। ਹਾਂ ਹਾਂਜੀ
ਆਪਾਂ ਹੁਣ ਪੇਜ ਬਣਾਏ ਆ ਤੇ ਇਹਦੇ 'ਚ ਆਪਾਂ ਜੇ ਵੜ ਜਗੇ ਪ੍ਰਮੋਸ਼ਨਾਂ ਲਈ ਕਰਾਈ ਜਾਈਏ, ਰੁਪਈਏ ਲਈ ਜਾਈਏ, ਉਹ ਕਿੰਨਾ ਕੁ ਚਿਰ ਚੱਲ ਜੂ?
ਹਾਂ, ਨਹੀਂ ਨਹੀਂ ਨਹੀਂ, ਬਾਹਲਾ ਟਾਈਮ ਨਹੀਂ ਚੱਲਦਾ।
ਉਹ ਨਹੀਂ। ਸਹੀ ਗੱਲ ਦੱਸੋ ਅਗਲੇ ਨੂੰ, ਸਹੀ ਗਾਈਡ ਕਰ ਦਿਓ, ਅੱਗੇ ਅਗਲੇ ਦੇ ਕਰਮ।
ਹਾਂ ਹਾਂ ਹਾਂ,
ਆਪਾਂ ਦੱਸਣ ਵਾਲੇ ਆ, ਅਗਲੇ ਦੀ ਗਾਂਹ ਮਿਹਨਤ ਆ, ਅਗਲੇ ਦੇ ਗਾਂਹ ਕਰਮ। ਉਹਦੀ ਗਾਂਹ ਕਿਸਮਤ ਵੇਖੋ ਵੀ ਉਹ ਕੀ ਕਰਦੀ, ਉਹਨੂੰ ਤੇਜ਼ੀ 'ਚ ਰੇਟ ਮਿਲਦਾ ਕਿ ਉਹਦੀ ਮੰਦੇ 'ਚ ਆਉਂਦੀ ਆ, ਉਹਦੀ ਗੋਭੀ ਸਿਰੇ ਚੜ੍ਹਦੀ ਆ ਜਾਂ ਨਹੀਂ ਚੜ੍ਹਦੀ।
ਕਿ ਹਾਂ ਹਾਂ, ਜਾਂ ਨਹੀਂ ਚੜ੍ਹਦੀ, ਉਹ ਮੌਸਮ ਤੇ ਵੀ ਆ ਕੁਛ ਗਾਂਹ ਰੇਟ ਤੇ ਆ ਜਾਂਦਾ।
ਹਾਂ, ਮੌਸਮ ਤੇ ਤਾਂ ਬਾਹਲਾ ਡਿਪੈਂਡ ਆ ਬਾਈ।
ਹਾਂ
ਤੇ ਬਾਕੀ ਜਿਹੜਾ ਹੈਗਾ ਬਈ ਉਹ ਬਾਬੇ ਨਾਨਕ ਦੀ ਆਪਣੇ ਤੇ ਕਿਰਪਾ, ਤੇ ਕੋਈ ਇਹੋ ਜਿਹੀ ਆਪਾਂ ਉਹੋ ਜਿਹੀ ਗੱਲ ਹੈ ਨਹੀਂ ਵੀ ਪੈਸੇ ਪੂਸੇ ਵਾਲਾ ਕੰਮ ਵੀ ਐਵੇਂ ਉਹਦੇ ਤੋਂ ਲੈ ਲਓ, ਉਹਦੇ ਤੋਂ ਲੈ ਲਓ, ਪ੍ਰਮੋਸ਼ਨਾਂ ਕਰੀ ਜਾਓ, ਉਹ ਨਹੀਂ ਕੰਮ ਨਹੀਂ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ। ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਲੱਗਿਆ।
ਹਾਂ ਠੀਕ ਹੈ ਜੀ, Okay sir, thank you.
ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਜੀ।